ਮਾਂ-ਬਾਪ ਆਪਣੀ ਲੜਕੀਆਂ ਇੱਥੇ ਕਿਉਂ ਭੇਜਣ? ਕੀ ਖਾਸ ਇਸ ਕਾਲਜ ਦੇ ਵਿੱਚ? ਦੂਜਾ, ਦਾਖਲਾ ਪ੍ਰਕਿਰਿਆ ਉਹ ਕਿਵੇਂ ਸ਼ੁਰੂ ਕੀਤੀ ਜਾ ਰਹੀ ਹੈ?
ਦੇਖੋ, ਇਲਾਕੇ ਵਿੱਚ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫ਼ਾਰ ਵਿਮੈਨ, ਝਾੜ ਸਾਹਿਬ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ ਹੈ ਔਰ ਸਫਲਤਾਪੂਰਵਕ ਇਸ ਲਈ ਚੱਲ ਰਿਹਾ ਕਿਉਂਕਿ ਇਹ ਇਲਾਕੇ ਵਿੱਚ ਇਕੱਲਾ ਲੜਕੀਆਂ ਦਾ ਕਾਲਜ ਹੈ। ਆਸੇ-ਪਾਸੇ ਜਿੰਨੇ ਵੀ ਕਾਲਜ ਨੇ, ਉਹ ਕੋ ਐਜੂਕੇਸ਼ਨ ਨੇ। ਬਹੁਤੇ ਮਾਪੇ ਜਿਹੜੇ ਨੇ, ਇਹੀ ਚਾਹੁੰਦੇ ਨੇ ਕਿ ਸਾਡੀ ਬੱਚੀ ਜਿਹੜੀ ਹੈ ਉਹ ਸੁਰੱਖਿਅਤ ਥਾਂ ਦੇ ਉੱਤੇ ਪੜ੍ਹੇ ਤੇ ਖਾਸ ਕਰਕੇ ਲੜਕੀਆਂ ਦੇ ਵਿੱਚ। ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇਲਾਕੇ 'ਚ ਸਾਡਾ ਨਾਮ ਹੈ ਇਸ ਚੀਜ਼ ਲਈ ਕਿ ਅਨੁਸ਼ਾਸਨ ਪੱਖੋਂ ਇਹ ਕਾਲਜ ਜਿਹੜਾ ਹੈ ਹਮੇਸ਼ਾ ਹੀ ਤਤਪਰ ਰਿਹਾ ਹੈ, ਤਾਂ ਕਿ ਬੱਚਿਆਂ ਦੀ ਸੁਰੱਖਿਆ ਦੇ ਨਾਲ ਹੀ ਬਾਕੀ ਚੀਜ਼ਾਂ ਜੁੜੀਆਂ ਹੋਈਆਂ।
ਤੇ ਜਿਹੜੇ ਵਿਦਿਆਰਥੀ ਫਾਈਨੈਂਸ਼ੀਅਲੀ ਵੀਕ ਹੈਗੇ ਨੇ, ਉਹਨਾਂ ਦੀ ਅਸੀਂ ਧਾਰਮਿਕ ਵਜ਼ੀਫਿਆਂ ਦੇ ਰਾਹੀਂ ਵੀ ਬਹੁਤ ਸਾਰੀ ਮਦਦ ਕਰ ਦਿੰਦੇ ਹੈਗੇ ਹਾਂ।
ਮੈਂ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫ਼ਾਰ ਵਿਮੈਨ, ਝਾੜ ਸਾਹਿਬ ਵਿੱਚ ਬੀਕਾਮ ਸੈਕਿੰਡ ਈਅਰ ਦੀ ਵਿਦਿਆਰਥਣ ਹਾਂ। ਮੈਨੂੰ ਜਿਹੜੇ ਸਟੂਡੈਂਟ ਫਾਈਨੈਂਸ਼ੀਅਲ ਤੌਰ 'ਤੇ ਵੀਕ ਹੈ, ਉਹਨਾਂ ਨੂੰ ਇਸ ਕਾਲਜ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਹੈ, ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ।
BSc fashion designing ਚੱਲ ਰਿਹਾ ਹੈ, PGDFD ਚੱਲ ਰਿਹਾ ਹੈ, Post Graduate Diploma in Fashion Designing। So ਸਾਡੇ ਕੋਲ ਇਹ ਡਿਗਰੀ ਕਲਾਸਿਸ ਨੇ ਜੀ ਤੇ ਇੱਥੇ ਅਸੀਂ ਫੈਸ਼ਨ ਡਿਜ਼ਾਈਨਿੰਗ ਦੇ ਅੰਡਰ ਜਿੰਨੇ ਵੀ ਸਬਜੈਕਟਸ ਹੈ, ਉਹ ਟੀਚ ਕਰਦੇ ਆ ਅੰਡਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਸੋ
ਸਾਡੇ ਕੋਲ ਕੰਪਿਊਟਰ ਲੈਬ ਵੀ ਹੈ, ਸਮਾਰਟ ਕਲਾਸਰੂਮ ਵੀ ਨੇ ਤੇ ਸੈਮੀਨਾਰ ਹਾਲ ਵੀ ਹੈ ਤੇ ਉੱਥੇ ਵੀ ਸਾਡੇ ਕੋਲ ਜਿਹੜੀਆਂ ICT screens ਨੇ ਤੇ ਸਾਡੇ ਸਟੂਡੈਂਟਸ ਇਹਨਾਂ ਨੂੰ ਯੂਜ਼ ਕਰਦੇ ਨੇ ਤੇ ਇੱਥੇ ਜਿਹੜਾ ਪ੍ਰੈਕਟੀਕਲ ਵਰਕ ਕਰਦੇ ਨੇ। ਉਹ ਕੰਪਿਊਟਰ ਲੈਬ ਨਾਲੋਂ ਐਡਵਾਂਸ ਲੈਵਲ ਦੇ ਫੀਚਰਸ ਆ ਸਾਡੀ ICT lab ਦੇ ਵਿੱਚ ਜਿਹੜੇ ਮੌਜੂਦ ਨੇ, ਕਿਉਂਕਿ ਇਹ ਕੰਪਿਊਟਰਸ ਨੇ ਜਿਹੜੇ ਸਾਡੇ, ਇਹ ਵੀ ਲੇਟੈਸਟ ਜਨਰੇਸ਼ਨ ਦੇ ਨੇ।
ਮੈਂ ਜਸਵੀਰ ਕੌਰ, ਅਸਿਸਟੈਂਟ ਪ੍ਰੋਫੈਸਰ ਪੰਜਾਬੀ। ਤੇ ਮੈਂ ਇਸ ਕਾਲਜ ਵਿੱਚ ਕਈ ਸਾਲਾਂ ਤੋਂ ਪੜ੍ਹਾ ਰਹੀ ਹਾਂ ਜੀ। ਤੇ ਜਿਹੜਾ ਸਾਡਾ ਕਾਲਜ ਵਿੱਚ ਪਲੱਸ 1 ਤੋਂ ਲੈ ਕੇ ਗ੍ਰੈਜੂਏਸ਼ਨ ਪੱਧਰ ਤੱਕ ਲਾਜ਼ਮੀ ਪੰਜਾਬੀ ਅਤੇ ਇਲੈਕਟਿਵ ਪੰਜਾਬੀ ਵਿਸ਼ੇ ਤੌਰ ਤੇ ਪੜ੍ਹਾਏ ਜਾਂਦੇ ਨੇ ਤੇ ਇਸ ਤੋਂ ਇਲਾਵਾ ਸਾਡੇ ਕੋਲ MA Punjabi ਵੀ ਹੈ ਜੀ।
ਇੱਕ ਪ੍ਰੋਫੈਸਰ ਹੋ ਤੁਸੀਂ ਸਪੋਰਟਸ ਦੇ, ਕਿਹੜੀ ਕਿਹੜੀ ਖੇਡਾਂ ਖੇਡੀਆਂ ਜਾਂਦੀਆਂ ਇੱਥੇ?
ਹਾਂਜੀ, ਮੈਂ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਅਦਾਰਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲਦਾ ਹੈ ਤੇ ਸਾਨੂੰ ਉਹਨਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਸਪੋਰਟਸ ਨੂੰ ਆਪਾਂ ਨੇ ਅੱਗੇ ਰੱਖਣਾ ਹੈ, ਕਿਉਂਕਿ ਸਾਡੀਆਂ ਬੱਚੀਆਂ ਖੇਡਣਗੀਆਂ ਤਾਂ ਆਪਣੇ ਜੀਵਨ ਦੇ ਵਿੱਚ ਅੱਗੇ ਵਧਣਗੀਆਂ। ਇਸ ਦੇ ਨਾਲ ਹੀ ਅਸੀਂ ਉਹਨਾਂ ਦੇ ਕਹੇ ਤੇ ਫੁੱਲ ਚੜਾਉਂਦੇ ਹੋਏ ਅਸੀਂ ਵੱਖ-ਵੱਖ ਪ੍ਰਕਾਰ ਦੀਆਂ ਖੇਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਹਿੱਸਾ ਦਿਵਾਉਂਦੇ ਹਾਂ, ਬੱਚਿਆਂ ਨੂੰ ਹਿੱਸਾ ਦਿਵਾਉਂਦੇ ਹਾਂ। ਇਸ ਦੇ ਵਿੱਚ ਸਾਡੀਆਂ ਵੇਟ ਲਿਫਟਿੰਗ ਦੀਆਂ ਬੱਚੀਆਂ, ਰੈਸਲਿੰਗ ਦੀਆਂ ਬੱਚੀਆਂ ਤੇ ਪੈਂਚਿੰਗ ਸਲਾਟ, ਸਾਡੇ ਕੋਲ ਵਾਲੀਬਾਲ ਚੱਲਦੀ ਹੈ, ਸਾਡੇ ਕੋਲ ਐਥਲੈਟਿਕਸ ਦੇ ਬੜੇ ਵਧੀਆ ਬੱਚੇ ਆ ਤੇ ਸਾਡੇ
ਮੈਂ ਵੇਟ ਲਿਫਟਿੰਗ ਕਰਦੀ ਹਾਂ 2 ਸਾਲ ਤੋਂ ਝਾੜ ਸਾਹਿਬ ਕਾਲਜ 'ਚ ਤੇ ਮੈਂ ਕਈ ਮੈਡਲ ਪ੍ਰਾਪਤ ਕੀਤੇ ਨੇ ਤੇ ਅੱਗੇ ਹੁਣ ਮੇਰੇ ਰਹਿ ਗਿਆ ਜਿੰਨਾ ਵੀ ਟਾਈਮ ਹੈਗਾ ਤੇ ਮੈਂ ਨਾਲ ਦੀ ਨਾਲ ਪ੍ਰੈਕਟਿਸ ਕਰਦੀ ਹਾਂ ਤੇ ਅੱਗੇ ਵੀ ਮੈਡਲ ਹਾਸਲ ਕਰਾਂਗੀ।
ਸਪੋਰਟਸ ਨਾਲ
ਸਾਡੇ ਕੋਚ ਵੀ ਆਉਂਦੇ ਨੇ ਸਾਨੂੰ ਟ੍ਰੇਨਿੰਗ ਦੇਣ ਤੇ ਵਧੀਆ ਪ੍ਰੈਕਟਿਸ ਹੁੰਦੀ ਹੈ ਸਾਡੀ।
ਐਨਵਾਇਰਮੈਂਟ ਵਧੀਆ ਪੂਰਾ ਕਾਲਜ?
ਹਾਂਜੀ, ਬਹੁਤ ਵਧੀਆ।
ਤੇ ਜਿੱਦਾਂ ਕਹੇ ਜਾਂਦਾ ਫਸਟ ਈਅਰ, ਕਿਉਂ ਦਾਖਲਾ ਕਿਉਂ ਲਿਆ ਇਸੇ ਕਾਲਜ ਦੇ ਵਿੱਚ?
ਮੇਰਾ ਜੀ ਫਸਟ ਈਅਰ ਹੈ ਇੱਥੇ। ਕਿਉਂਕਿ ਇੱਥੇ ਸਪੋਰਟਸ ਦਾ ਵਧੀਆ ਕੋਟਾ ਆ, ਇਸ ਕਰਕੇ ਇੱਥੇ ਕਬੱਡੀ ਦੀ ਵੀ ਟੀਮ ਹੈਗੀ ਆ। ਇਸ ਕਰਕੇ ਇੱਥੇ ਲਿੱਤਾ। ਹੋਰ ਕਾਲਜ ਦੇ ਵਿੱਚ ਹੈ ਨਹੀਂਗਾ ਸਪੋਰਟਸ ਦਾ ਜ਼ਿਆਦਾ। ਹਾਂਜੀ।
ਕੰਪਿਊਟਰ ਤੇ ਡਿਜ਼ਾਈਨ ਆ ਜਾਂਦਾ ਹੈ, ਠੀਕ ਹੈ। ਇੱਥੋਂ ਬੱਚੇ ਨੇ ਸਿਰਫ ਡਿਜ਼ਾਈਨ ਪਾ ਕੇ ਉਹਨੂੰ ਸਿਰਫ ਸਿਲੈਕਟ ਕਰਨਾ ਹੈ, ਤਾਂ ਇੱਥੋਂ ਮਸ਼ੀਨ ਔਨ ਹੋਏਗੀ ਤਾਂ ਆਪਣੇ ਆਪ ਉਹ ਜਿਹੜਾ ਡਿਜ਼ਾਈਨ ਹੈ ਬੱਚਾ ਸਿੱਖ ਲੈਂਦਾ ਹੈ।
ਇਹਨੂੰ ਅਸੀਂ ਇਸ ਕਰਕੇ ਲੈ ਕੇ ਆਏ ਹਾਂ ਤਾਂ ਕਿ ਬੱਚਾ ਜਿਹੜਾ ਹੈਗਾ ਅੱਜ ਕੱਲ੍ਹ ਦੇ ਜਿਹੜੇ ਯੁੱਗ ਦੇ ਵਿੱਚ, ਠੀਕ ਹੈ, ਇੰਡਸਟਰੀਅਲ ਮਸ਼ੀਨਾਂ ਨਾਲ ਹੀ ਕਾਫੀ ਵਾਕਿਫ ਹੋ ਜਾਵੇ, ਤਾਂ ਕਿ ਹੱਥਾਂ ਜਿਹੜੀ ਕੰਮ ਕਰਦੇ ਆ ਉਹ ਈਜ਼ੀਲੀ ਬਹੁਤ ਸੌਖਾ ਹੋ ਜਾਵੇ।
ਮਿਊਜ਼ਿਕ ਡਿਪਾਰਟਮੈਂਟ ਹੈ ਜਿਹੜਾ, ਇਹ ਐਕਚੁਅਲੀ ਗ੍ਰੈਜੂਏਸ਼ਨ ਦੇ ਵਿੱਚ ਮਿਊਜ਼ਿਕ ਇੱਕ ਇਲੈਕਟਿਵ ਸਬਜੈਕਟ ਹੈ ਬੱਚਿਆਂ ਲਈ। 3 ਸਾਲ ਬੱਚੇ ਪੜ੍ਹਦੇ ਆ ਉਹ ਸਬਜੈਕਟ, ਤੇ ਉਸ ਤੋਂ ਇਲਾਵਾ ਇੱਕ ਮਲਟੀ ਡਿਸਪਲਿਨਰੀ ਕੋਰਸ ਹੈ ਜਿਹੜਾ, ਉਹ ਵੀ 3 ਸਮੈਸਟਰ ਚੱਲਦਾ ਹੈ। ਇੱਕ ਸੈਲਫ ਐਨਹਾਂਸਮੈਂਟ ਕੋਰਸ ਹੈ, ਉਹਦੇ ਅੰਦਰ ਵੀ ਪ੍ਰੈਕਟੀਕਲ ਜਿਹੜਾ ਸੰਗੀਤ ਹੈਗਾ ਉਹ ਕਰਾਇਆ ਜਾਂਦਾ ਹੈ, ਤੇ ਉਹਦੇ ਵਿੱਚ ਬੱਚੇ ਰਾਗ ਵੀ ਸਿੱਖਦੇ ਨੇ, ਸਾਡਾ ਲੋਕ ਸੰਗੀਤ ਆ ਉਹ ਸਿੱਖਦੇ ਨੇ, ਤੇ ਗੁਰਮਤਿ ਸੰਗੀਤ ਸਿੱਖਦੇ ਨੇ। ਤੇ ਇਹਦਾ ਇਹ ਫਾਇਦਾ ਮਤਲਬ ਮੈਂ ਸੋਚਦੀ ਹੁੰਦੀ ਹਾਂ ਕਿ ਸੰਗੀਤ ਦਾ ਬੱਚਿਆਂ ਨੂੰ ਇੱਕ ਤਾਂ ਬੱਚਿਆਂ ਦੀ ਜਿਹੜੀ ਮਨ ਦੀ ਸ਼ਾਂਤੀ ਹੈ ਉਹ ਉਹਨਾਂ ਨੂੰ ਮਿਲਦੀ ਹੈ ਇੱਥੇ ਆ ਕੇ। ਤੁਸੀਂ ਮਾਹੌਲ ਦੇਖ ਸਕਦੇ ਹੋ, ਹਨਾ।
ਧਾਰਮਿਕ ਚੀਜ਼ ਨਾਲ ਵੀ ਜੁੜਦੇ ਨੇ ਜੇ ਗੁਰਮਤਿ ਸੰਗੀਤ ਦੀ ਗੱਲ ਕਰੀਏ।
ਜੀ ਬਿਲਕੁਲ, ਕਿਉਂਕਿ ਬੱਚਿਆਂ ਨੂੰ ਅਸੀਂ ਸਦਾਚਾਰ ਸਿਖਾਉਣਾ ਹੈ ਤੇ ਗੁਰਬਾਣੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ, ਤੇ ਜੇ ਅਸੀਂ ਉਹਨੂੰ ਸੰਗੀਤਮਈ ਢੰਗ ਨਾਲ ਉਸ ਚੀਜ਼ ਨੂੰ ਸਿੱਖ ਰਹੇ ਹਾਂ, ਸਮਝ ਰਹੇ ਹਾਂ, ਤਾਂ ਮੈਨੂੰ ਲੱਗਦਾ ਉਸ ਤੋਂ ਵਧੀਆ ਚੀਜ਼ ਕੁਛ ਨਹੀਂ ਹੋਏਗੀ ਹੋਰ।
ਮੈਂ Aarti Rani, assistant professor commerce from Jhar Sahib college ਤੋਂ, ਤੇ ਸਾਡੇ ਕਾਲਜ ਦੇ ਵਿੱਚ ਬੀਕਾਮ ਦੀ ਕਲਾਸਿਸ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਚੱਲ ਰਹੀਆਂ ਨੇ। ਬੱਚਿਆਂ ਨੂੰ ਅੱਜ ਦੇ ਸਮੇਂ ਦੇ ਹਾਣੀ ਬਣਾਉਣ ਦੇ ਲਈ ਵਿਭਾਗ ਵੱਲੋਂ ਵੱਖ-ਵੱਖ ਐਕਟੀਵਿਟੀਆਂ ਕਰਵਾਈਆਂ ਜਾਂਦੀਆਂ ਨੇ, ਜਿਵੇਂ ਇੰਡਸਟਰੀ ਵਿਜ਼ਿਟ ਕਰਵਾਈ ਜਾਂਦੀ ਹੈ ਬੱਚਿਆਂ ਨੂੰ, ਟਾਈਮ ਟੂ ਟਾਈਮ ਅਸੀਂ ਬੈਂਕ ਵਿਜ਼ਿਟ ਲੈ ਕੇ ਜਾਂਦੇ ਹਾਂ। ਤੇ ਨਾਲ ਦੀ ਨਾਲ ਅੱਜ ਜੋ ਵਿਭਾਗ ਵੱਲੋਂ ਕਮਰਸ ਲੈਬ ਹੈ ਜਿਹੜੀ ਐਸਟੈਬਲਿਸ਼ ਕੀਤੀ ਗਈ ਹੈ, ਤਾਂ ਕਿ ਵਿਦਿਆਰਥੀਆਂ ਨੂੰ ਜੋ ਸਟਾਕ ਰਜਿਸਟਰ ਹੈ, ਕੈਸ਼ ਬੁੱਕ ਹੈ, ਉਹ ਕਿਵੇਂ ਹੈ ਜਿਹੜੇ ਉਹਨਾਂ ਨੇ ਮੇਨਟੇਨ ਕਰਨੇ ਆ, ਉਹ ਨਾਲ ਦੀ ਨਾਲ ਇਹਨਾਂ ਨੂੰ ਦੱਸਿਆ ਜਾਂਦਾ ਹੈ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਇੱਕ ਪਿੰਡ ਹੈ, ਪਿੰਡ ਦਾ ਨਾਮ ਝਾੜ ਸਾਹਿਬ ਹੈ। ਪਿੰਡ ਦੇ ਵਿੱਚ ਜੇ ਗੱਲ ਕਰੀਏ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਦਸਵੇਂ ਪਾਤਸ਼ਾਹ ਦੇ ਨਾਮ ਦੇ ਉੱਪਰ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਫ਼ਾਰ ਵੂਮੈਨ, ਜੋ ਕਿ ਪਿੰਡ ਝਾੜ ਸਾਹਿਬ ਦੇ ਵਿੱਚ ਕਾਲਜ ਹੈ। ਕਹਿੰਦੇ ਜੀ ਸੰਨ 75 ਦੇ ਵਿੱਚ ਇਹ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਤਾਂ ਉਸ ਤੋਂ ਬਾਅਦ ਤਿੰਨ ਜ਼ਿਲ੍ਹਿਆਂ ਦੇ ਜਿਹੜੇ ਸਟੂਡੈਂਟ ਨੇ, ਲੁਧਿਆਣਾ ਜ਼ਿਲ੍ਹਾ ਹੋਵੇ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੋਵੇ ਤੇ ਉਸ ਤੋਂ ਬਾਅਦ ਕਹਿੰਦੇ ਜੀ ਰੋਪੜ ਜ਼ਿਲ੍ਹਾ, ਤੇ ਨੇੜੇ ਰੋਪੜ ਜ਼ਿਲ੍ਹਾ ਵੀ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਲੜਕੀਆਂ ਨੇ, ਵਿਦਿਆਰਥੀਆਂ ਦੇ ਲਈ ਇਹ ਕਾਲਜ ਹੈ, ਮਤਲਬ ਕਿ ਧਾਰਮਿਕ ਕਾਲਜ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਕਾਲਜ ਹੈ। ਤਾਂ ਉਸ ਤੋਂ ਬਾਅਦ ਮੈਡਮ ਸਾਡੇ ਨਾਲ ਮੌਜੂਦ ਨੇ, ਸਾਨੂੰ ਦੱਸਣਗੇ ਵੀ ਕਿਸ ਤਰ੍ਹਾਂ ਜਿਹੜੀ ਲੜਕੀਆਂ ਨੇ, ਆਪਣੇ ਮਾਂ-ਬਾਪ ਆਪਣੀ ਲੜਕੀਆਂ ਇੱਥੇ ਕਿਉਂ ਭੇਜਣ, ਕੀ ਖਾਸ ਇਸ ਕਾਲਜ ਦੇ ਵਿੱਚ, ਦੂਜਾ ਦਾਖਲਾ ਪ੍ਰਕਿਰਿਆ ਉਹ ਕਿਵੇਂ ਸ਼ੁਰੂ ਕੀਤੀ ਜਾ ਰਹੀ ਹੈ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਮੈਡਮ ਜੀ, ਜੇ ਗੱਲ ਕਰੀਏ ਮਾਂ-ਬਾਪ ਆਪਣੀ ਲੜਕੀ ਨੂੰ, ਵਿਦਿਆਰਥੀ ਨੂੰ ਇੱਥੇ ਕਿਉਂ ਭੇਜਣ?
ਦੇਖੋ, ਇਲਾਕੇ ਵਿੱਚ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫ਼ਾਰ ਵਿਮੈਨ, ਝਾੜ ਸਾਹਿਬ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ ਹੈ ਔਰ ਸਫਲਤਾਪੂਰਵਕ ਇਸ ਲਈ ਚੱਲ ਰਿਹਾ ਕਿਉਂਕਿ ਇਹ ਇਲਾਕੇ ਵਿੱਚ ਇਕੱਲਾ ਲੜਕੀਆਂ ਦਾ ਕਾਲਜ ਹੈ। ਆਸੇ-ਪਾਸੇ ਜਿੰਨੇ ਵੀ ਕਾਲਜ ਨੇ, ਉਹ ਕੋ ਐਜੂਕੇਸ਼ਨ ਨੇ। ਬਹੁਤੇ ਮਾਪੇ ਜਿਹੜੇ ਨੇ ਇਹੀ ਚਾਹੁੰਦੇ ਨੇ ਕਿ ਸਾਡੀ ਬੱਚੀ ਜਿਹੜੀ ਹੈ ਉਹ ਸੁਰੱਖਿਅਤ ਥਾਂ ਦੇ ਉੱਤੇ ਪੜ੍ਹੇ ਤੇ ਖਾਸ ਕਰਕੇ ਲੜਕੀਆਂ ਦੇ ਵਿੱਚ। ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇਲਾਕੇ 'ਚ ਸਾਡਾ ਨਾਮ ਹੈ ਇਸ ਚੀਜ਼ ਲਈ ਕਿ ਅਨੁਸ਼ਾਸਨ ਪੱਖੋਂ ਇਹ ਕਾਲਜ ਜਿਹੜਾ ਹੈ ਹਮੇਸ਼ਾ ਹੀ ਤਤਪਰ ਰਿਹਾ ਹੈ ਤਾਂ ਕਿ ਬੱਚਿਆਂ ਦੀ ਸੁਰੱਖਿਆ ਦੇ ਨਾਲ ਹੀ ਬਾਕੀ ਚੀਜ਼ਾਂ ਜੁੜੀਆਂ ਹੋਈਆਂ।
ਕਿੰਨੇ ਪਿੰਡਾਂ ਦੇ ਵਿੱਚੋਂ ਲੜਕੀਆਂ ਆਉਂਦੀਆਂ ਇੱਥੇ?
200 ਦੇ ਕਰੀਬ ਸਰ ਬੱਚੇ ਜਿਹੜੇ ਨੇ ਵੱਖਰੇ ਵੱਖਰੇ ਪਿੰਡਾਂ ਤੋਂ ਆਉਂਦੇ।
ਮਤਲਬ ਕਿ 100-150 ਪਿੰਡਾਂ ਦੇ ਵਿੱਚੋਂ ਲੜਕੀਆਂ ਆਉਂਦੀਆਂ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ।
100-150 ਪਿੰਡ ਜਿਹੜੇ ਨੇ ਉਹ ਅਸੀਂ ਕਵਰ ਕਰਦੇ ਹਾਂ। ਬੱਚਿਆਂ ਨੂੰ ਅਸੀਂ ਬੱਸਾਂ ਦੀ ਫੈਸਿਲਿਟੀ ਦਿੱਤੀ ਹੋਈ ਹੈ। ਕਾਲਜ ਵੈਨ ਦੇ ਵਿੱਚ ਬੱਚੇ ਆਉਂਦੇ ਨੇ। ਗੇਟ ਤੋਂ ਐਂਟਰ ਹੋਣਾ ਹੈ ਬੱਚੇ ਨੇ, ਗੇਟ 'ਚ ਜਦੋਂ ਐਂਟਰ ਹੋ ਗਈ ਬੱਸ, ਅੱਗੇ ਲੱਗੀ, ਉੱਥੋਂ ਬੱਚੇ ਉਤਰੇ ਔਰ ਉੱਥੋਂ ਅੰਦਰੋਂ ਹੀ ਬੈਠ ਕੇ ਉਹਨਾਂ ਨੇ ਬਾਹਰ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਗੇਟ ਦੇ ਉੱਤੇ ਗੇਟਮੈਨ ਹੈ। ਜਿਵੇਂ ਜਿਵੇਂ ਬੱਸ ਐਂਟਰ ਹੁੰਦੀ ਹੈ, ਉਹਦੀ ਪ੍ਰੋਪਰ ਐਂਟਰੀ ਪਾਈ ਜਾਂਦੀ ਹੈ। ਇੱਥੋਂ ਤੱਕ ਕਿ ਹਰ ਬੱਸ ਦੇ ਅਲੱਗ-ਅਲੱਗ ਟੀਚਰ ਇੰਚਾਰਜ ਬਣਾਏ ਗਏ ਨੇ, ਜਿਹੜੇ ਸਵੇਰੇ ਸ਼ਾਮ ਉਹਨਾਂ ਦੀ ਅਟੈਂਡੈਂਸ ਲੈਂਦੇ ਨੇ। ਜਿਹੜੇ ਬੱਚੇ ਆਏ ਨੇ, ਉਹਨਾਂ ਦੀ ਆਉਣ ਦੀ ਅਟੈਂਡੈਂਸ ਵੀ ਤੇ ਜਾਣ ਦੀ ਅਟੈਂਡੈਂਸ ਵੀ ਲਈ ਜਾਂਦੀ ਹੈ। ਸੁਰੱਖਿਅਤ ਮਾਹੌਲ ਇਸ ਕਰਕੇ ਹੈ ਕਿਉਂਕਿ ਸਾਡੇ ਤੁਸੀਂ ਕੈਂਪਸ ਨੂੰ ਜਦੋਂ ਨਿਗਾਹ ਮਾਰੋਗੇ, ਇਹਦੇ ਵਿੱਚ ਕਿਤੇ ਵੀ ਤੁਸੀਂ ਬਾਹਰ ਦੀ ਜਿਹੜੀ ਨਿਗਾਹ ਹੈ ਅੰਦਰਲੇ ਪਾਸੇ ਨਹੀਂ ਪੈ ਸਕਦੀ, ਨਾ ਹੀ ਜਿਹੜਾ ਬਾਹਰਲਾ ਬੱਚਾ ਹੈ ਇਸ ਤਰ੍ਹਾਂ ਕਿਤੇ ਵੀ ਜਾ ਸਕਦਾ ਹੈ ਜਾਂ ਆ ਸਕਦਾ ਹੈ। ਇੱਥੋਂ ਤੱਕ ਕਿ ਜਿਹੜਾ ਕੋਈ ਆਏਗਾ ਵੀ, ਉਹਦੀ ਵੀ ਐਂਟਰੀ ਹੋਏਗੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਆਪਣੇ ਬੱਚੇ ਨੂੰ ਕਦੀ ਵੀ ਪੇਰੈਂਟਸ ਤੋਂ ਬਿਨਾਂ ਕਿਸੇ ਨਾਲ ਵੀ ਨਹੀਂ ਭੇਜਦੇ।
ਭੇਜਦੇ।
ਸਾਡਾ ਇਹ ਰੂਲ ਹੈ, ਜਦੋਂ ਐਡਮਿਸ਼ਨਸ ਹੁੰਦੀਆਂ ਨੇ ਜਦ ਹੀ ਦੱਸ ਦਈਦਾ ਹੈ ਕਿ ਜੇ ਰੱਬ ਨਾ ਕਰੇ ਕਿਤੇ ਲੋੜ ਪੈ ਜਾਵੇ ਤਾਂ ਪੇਰੈਂਟਸ ਜਿਹੜੇ ਨੇ ਖੁਦ ਲੈਣ ਆਉਣ, ਤੇ ਉਹਨਾਂ ਦਾ ਵੀ ਪ੍ਰੂਫ ਅਸੀਂ ਮੰਗੀਦਾ ਹੈ ਕਿ ਆਧਾਰ ਕਾਰਡ ਜਿਹੜਾ ਹੈ ਉਹ ਜ਼ਰੂਰ ਨਾਲ ਹੋਵੇ, ਤਾਂ ਹੀ ਅਸੀਂ ਬੱਚੇ ਨੂੰ ਗੇਟ ਤੋਂ ਬਾਹਰ।
ਦਾਖਲੇ ਚੱਲ ਰਹੇ ਨੇ ਕਾਲਜ ਦੇ ਵਿੱਚ?
ਹਾਂਜੀ ਸਰ, ਦਾਖਲੇ ਚੱਲ ਰਹੇ ਨੇ। ਪ੍ਰਕਿਰਿਆ ਦਾਖਲੇ ਦੀ ਸ਼ੁਰੂ ਹੈ ਸਾਰੇ ਸਟਰੀਮ ਦੇ, ਇੱਥੋਂ ਤੱਕ ਕਿ ਗ੍ਰੈਜੂਏਸ਼ਨ ਤੋਂ ਲੈ ਕੇ ਪੋਸਟ ਗ੍ਰੈਜੂਏਟ ਤੱਕ ਦੇ ਦਾਖਲੇ ਸ਼ੁਰੂ ਨੇ।
ਤੇ ਡਿਪਾਰਟਮੈਂਟ ਕਿਹੜੇ ਜੇ ਗੱਲ ਕਰੀਏ ਤੇ?
ਡਿਪਾਰਟਮੈਂਟ ਸਰ ਇਹਦੇ ਵਿੱਚ ਵੱਖਰੇ ਵੱਖਰੇ ਮੈਂ ਦੱਸ ਸਕਦੀ ਹਾਂ ਤੁਹਾਨੂੰ। ਕੰਪਿਊਟਰ ਡਿਪਾਰਟਮੈਂਟ ਹੈ, ਕਾਮਰਸ ਡਿਪਾਰਟਮੈਂਟ ਹੈ, BSc fashion designing department, Punjabi department ਹੈ, English department, home science department, music department, sociology department। ਇਸ ਤਰ੍ਹਾਂ ਸਾਡੇ ਵੱਖਰੇ ਵੱਖਰੇ ਡਿਪਾਰਟਮੈਂਟਸ ਜਿਹੜੇ ਨੇ, ਜਿਨ੍ਹਾਂ ਨੂੰ ਤੁਸੀਂ ਅੱਗੇ ਚੱਲ ਕੇ ਦੇਖ ਵੀ Thank you sir.
ਠੀਕ ਹੈ ਜੀ, thank you. ਸੋ ਇੱਕ ਵਾਰ ਕਾਲਜ ਦੇ ਵਿੱਚ ਚੱਲਦੇ ਆ, ਅੰਦਰ ਜਾ ਕੇ ਦੇਖਦੇ ਆ ਕਿਹੜੇ ਕਿਹੜੇ ਡਿਪਾਰਟਮੈਂਟ ਨੇ ਤੇ ਟੀਚਰਾਂ ਨਾਲ ਗੱਲਬਾਤ ਕਰਦੇ ਆ। ਧਰਮ ਅਧਿਐਨ ਵਿਭਾਗ ਦੇ ਮੈਡਮ ਬਲਜਿੰਦਰ ਕੌਰ ਹੋਣੀ ਸਾਡੇ ਨਾਲ ਮੌਜੂਦ ਨੇ ਤੇ ਦੱਸਣਗੇ ਵੀ ਕਿਸ ਤਰ੍ਹਾਂ ਜਿਹੜਾ ਵਿਦਿਆਰਥੀਆਂ ਨੂੰ, ਅੰਮ੍ਰਿਤਧਾਰੀ ਵਿਦਿਆਰਥੀਆਂ ਨੂੰ ਕਹਿੰਦੇ ਜੀ ਵਜ਼ੀਫਾ ਮਿਲਦਾ ਹੈ। ਮੈਡਮ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਡਿਟੇਲ ਵਿੱਚ ਦੱਸੋ ਮੈਡਮ, ਕਿਹੜਾ ਡਿਪਾਰਟਮੈਂਟ ਹੈ ਤੇ ਕਿਵੇਂ ਕਿਵੇਂ ਵਜ਼ੀਫੇ ਮਿਲਦੇ ਨੇ?
ਮੈਂ ਧਰਮ ਅਧਿਐਨ ਵਿਭਾਗ ਨਾਲ ਸੰਬੰਧ ਰੱਖਦੀ ਹਾਂ ਜੀ, ਤੇ ਸਾਡੇ ਕਾਲਜ ਦੇ ਵਿੱਚ ਜਿਹੜੇ ਵਿਦਿਆਰਥੀ ਫਾਈਨੈਂਸ਼ੀਅਲੀ ਵੀਕ ਹੈਗੇ ਨੇ, ਉਹਨਾਂ ਦੀ ਅਸੀਂ ਧਾਰਮਿਕ ਵਜ਼ੀਫਿਆਂ ਦੇ ਰਾਹੀਂ ਵੀ ਬਹੁਤ ਸਾਰੀ ਮਦਦ ਕਰ ਦਿੰਦੇ ਹੈਗੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਕੋਲ ਉਹ ਵਿਦਿਆਰਥੀ ਜਿਹੜੇ ਅੰਮ੍ਰਿਤਧਾਰੀ ਨੇ, ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਹੋਇਆ ਹੈ, ਉਹਨਾਂ ਨੂੰ ਕਲਾਸ ਵਾਈਜ਼ ਜਿਹੜਾ ਆ ਉਹ ਵਜ਼ੀਫਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੋਵਾਈਡ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਉਹਨਾਂ ਨੂੰ ਕਲਾਸ ਵਾਈਜ਼ 5000, 8000 ਅਤੇ 10,000 ਦਾ ਅਮਾਉਂਟ ਜਿਹੜਾ ਵਿਦਿਆਰਥੀਆਂ ਨੂੰ ਦਿੱਤਾ ਜਾਂਦਾ ਆ। ਇਸ ਤੋਂ ਬਿਨਾ ਸਾਡੇ ਕੋਲ ਜਿਹੜੇ ਵਿਦਿਆਰਥੀ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਦੀ ਥੋੜੀ ਫਾਈਨੈਂਸ਼ੀਅਲੀ ਕੰਡੀਸ਼ਨ ਠੀਕ ਨਹੀਂ ਹੈ, ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਜਿਹੜਾ ਵਜ਼ੀਫਾ ਆ, ਉਹ ਵੀ ਬੱਚਿਆਂ ਦਾ ਅਪਲਾਈ ਕਰਵਾਉਂਦੇ ਹੈਗੇ ਜੀ, ਜੋ ਹਰ ਸਾਲ ਬੱਚੇ ਸਾਡੇ ਜਿਹੜੇ ਆ ਵਜ਼ੀਫਾ ਲੈਂਦੇ ਨੇ।
ਤੇ ਵਿੱਚ ਕੋਈ ਕੋਰਸ ਵੀ ਹੁੰਦੇ ਨੇ ਇਸ ਤੋਂ ਇਲਾਵਾ ਜੀ?
ਹਾਂਜੀ, ਇਸ ਤੋਂ ਬਿਨਾਂ ਕੋਰਸ ਵੀ ਹੁੰਦੇ ਨੇ, ਜਿਵੇਂ ਸਾਡੇ ਬੱਚੇ ਧਾਰਮਿਕ ਪ੍ਰੀਖਿਆਵਾਂ ਦੇ ਵਿੱਚ ਵੀ ਭਾਗ ਲੈਂਦੇ ਨੇ ਤੇ ਉਹਦੇ ਰਾਹੀਂ ਵੀ ਬੱਚਿਆਂ ਦੀ ਜਿਹੜੀ ਹੈ ਕਾਫੀ ਹੈਲਪ ਹੋ ਜਾਂਦੀ ਹੈ। ਹਰ ਸਾਲ ਬੱਚੇ ਸਾਡੇ ਮੈਰਿਟ ਦੇ ਵਿੱਚ ਵੀ ਆਉਂਦੇ ਨੇ, ਜਿਵੇਂ ਧਰਮ ਪ੍ਰਚਾਰ ਕਮੇਟੀ ਵੱਲੋਂ ਹੀ ਧਾਰਮਿਕ ਪ੍ਰੀਖਿਆ ਹਰ ਸਾਲ ਫਰਵਰੀ ਦੇ ਵਿੱਚ ਤੇ ਨਵੰਬਰ ਦੇ ਵਿੱਚ ਕਰਵਾਈ ਜਾਂਦੀ ਹੈ ਤੇ ਉਹਦੇ ਵਿੱਚ ਵੀ ਬੱਚੇ ਜਿਹੜੇ ਦਰਜਾ ਵਾਈਜ਼ ਹੀ ਵੱਖਰਾ ਵੱਖਰਾ ਅਮਾਉਂਟ ਜਿਹੜਾ ਉਹ
ਮੈਰਿਟ ਦਾ ਵੀ ਹੁੰਦਾ ਵਿੱਚ ਕੋਈ ਮੈਰਿਟ ਦੇ ਵਿੱਚ ਆਉਂਦਾ?
ਜਿਹੜੇ ਬੱਚੇ ਮੈਰਿਟ ਦੇ ਵਿੱਚ ਆਉਂਦੇ ਨੇ ਜੀ, ਉਹਨਾਂ ਨੂੰ ਵੱਖਰੇ ਤੌਰ ਤੇ ਵੀ ਸਨਮਾਨਿਤ ਕੀਤਾ ਜਾਂਦਾ, ਕਿਉਂਕਿ ਵਜ਼ੀਫਾ ਤਾਂ ਉਹਨਾਂ ਨੂੰ ਮਿਲਦਾ ਹੀ ਹੈ, ਇਸ ਤੋਂ ਬਿਨਾਂ ਉਹਨਾਂ ਨੂੰ ਵੱਖਰਾ ਅਮਾਉਂਟ ਦੇ ਕੇ ਤੇ ਸ਼ੀਲਡ ਦੇ ਕੇ ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਹੈ ਉਹਨਾਂ ਬੱਚਿਆਂ ਦਾ। ਇਸ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਧਾਰਮਿਕ ਪ੍ਰੀਖਿਆ ਜਿਹੜੀ ਆ ਹਰ ਵਾਰ ਕਰਵਾਈ ਜਾਂਦੀ ਹੈ, ਉਹ 'ਚ ਵੀ ਸਾਡੇ ਬੱਚੇ ਮੈਰਿਟ ਦੇ ਵਿੱਚ ਜਿਹੜੇ ਆ ਕੇ ਉਹ ਆਪਣਾ ਇਨਾਮ ਪ੍ਰਾਪਤ ਕਰਦੇ ਨੇ। ਇਸੇ ਤਰ੍ਹਾਂ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਵਜ਼ੀਫਾ ਵੀ ਦਿੱਤਾ ਜਾਂਦਾ ਹੈ ਤੇ ਗੁਰੂ ਨਾਨਕ ਮਲਟੀਵਰਸਿਟੀ ਵੱਲੋਂ ਸਾਡੇ ਵਿਦਿਆਰਥੀ ਜਿਹੜੇ ਆ ਉਹ ਐਗਜ਼ਾਮ ਦੇ ਵਿੱਚ ਵੀ ਬੈਠਦੇ ਨੇ ਤੇ ਹਰ ਸਾਲ ਉਹਨਾਂ ਨੂੰ ਜਿਹੜੇ ਇਨਾਮ ਇਸ ਤਰ੍ਹਾਂ ਦੇ ਧਾਰਮਿਕ ਪ੍ਰੀਖਿਆਵਾਂ ਦੇ ਵਿੱਚੋਂ ਪ੍ਰਾਪਤ ਹੁੰਦੇ ਨੇ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੋ ਕਿ ਕਾਲਜ ਫਾਰ ਵੂਮਨ ਝਾੜ ਸਾਹਿਬ ਦੇ ਵਿੱਚ ਅੰਮ੍ਰਿਤਧਾਰੀ ਜਿਹੜੀ ਲੜਕੀਆਂ ਨੇ ਉਹਨਾਂ ਨੂੰ ਖਾਸ ਜਿਹੜੇ ਵਜ਼ੀਫੇ ਨੇ ਉਹ ਵੀ ਦਿੱਤੇ ਜਾਂਦੇ ਨੇ, ਜਿਹੜੇ ਮੈਰਿਟ ਦੇ ਵਿੱਚ ਆਉਂਦੇ ਨੇ ਮਾਨ ਸਨਮਾਨ ਵੱਖਰੇ ਕੀਤੇ ਜਾਂਦੇ ਨੇ। ਤੇ ਮੈਡਮ ਨਾਲ ਗੱਲਬਾਤ ਕਰਦੇ ਹਾਂ ਵੀ ਅੰਮ੍ਰਿਤਧਾਰੀ ਵਿਦਿਆਰਥੀਆਂ ਨੂੰ ਤਾਂ ਵਜ਼ੀਫੇ ਦਿੱਤੇ ਜਾਂਦੇ ਨੇ ਤੇ ਉਸ ਤੋਂ ਇਲਾਵਾ ਕੋਈ ਹੋਰ ਵੀ ਵਜ਼ੀਫੇ ਹੁੰਦੇ ਨੇ ਮੈਡਮ?
ਹਾਂਜੀ, ਇਸ ਤੋਂ ਬਿਨਾਂ ਕਾਲਜ ਵੱਲੋਂ ਹੋਰ ਵੀ ਬਹੁਤ ਸਾਰੇ ਵਜ਼ੀਫੇ ਜਿਹੜੇ ਨੇ ਉਹ ਬੱਚਿਆਂ ਨੂੰ ਪ੍ਰੋਵਾਈਡ ਕਰਵਾਏ ਜਾਂਦੇ ਨੇ, ਜਿਹਦੇ ਵਿੱਚ ਜਿਵੇਂ ਬਹੁਤ ਸਾਰੇ ਬੱਚੇ ਜਿਹੜੇ ਨੇ ਐਸਸੀ ਕੈਟਾਗਰੀ ਨੂੰ ਜਿਹੜੇ ਬਿਲੋਂਗ ਕਰਦੇ ਨੇ, ਉਹਨਾਂ ਦਾ ਵਜ਼ੀਫਾ ਅਸੀਂ ਹਰ ਸਾਲ ਹੀ ਅਪਲਾਈ ਕਰਦੇ ਹਾਂ ਤੇ ਉਹ ਬੱਚੇ ਦੇ ਖਾਤੇ ਦੇ ਵਿੱਚ ਹੀ ਆਉਂਦਾ ਹੈ ਤੇ ਉਹ ਬੱਚੇ ਇਸ ਦਾ ਲਾਭ ਲੈਂਦੇ ਨੇ। ਇਸ ਤੋਂ ਬਿਨਾਂ ਮਿਨੋਰਟੀ ਦਾ ਸਕਾਲਰਸ਼ਿਪ ਆ ਜਾਂਦਾ ਹੈ ਜੀ ਤੇ ਸਿੰਗਲ ਗਰਲ ਚਾਈਲਡ ਹੈਗਾ ਆ, LIC scholarship ਹੈ। ਇਸ ਤੋਂ ਬਿਨਾਂ ਲਾਭਪਾਤਰੀ ਵਜ਼ੀਫਾ ਬੱਚਿਆਂ ਨੂੰ ਦਿੱਤਾ ਜਾਂਦਾ ਹੈ। ਇਹ ਤੋਂ ਬਿਨਾਂ ਜਿਹੜੇ ਕਿਸੇ ਵੀ ਕੈਟਾਗਰੀ ਦੇ ਵਿੱਚ ਸਾਡੇ ਕੋਲ ਫਿੱਟ ਨਹੀਂ ਬੈਠਦੇ, ਉਹਨਾਂ ਬੱਚਿਆਂ ਨੂੰ ਅਸੀਂ ਜਿਵੇਂ ਸਾਡੇ ਮੈਂਬਰ SGPC ਹੁੰਦੇ ਨੇ, ਉਹ ਆਪਣੇ ਜੋ ਉਹਨਾਂ ਦਾ ਫੰਡ ਹੁੰਦਾ ਉਹਦੇ ਵਿੱਚੋਂ ਵੀ ਬੱਚਿਆਂ ਦੀ ਜਿਹੜੀ ਹੈ ਸਹਾਇਤਾ ਕਾਫੀ ਬੱਚਿਆਂ ਦੀ ਕਰ ਦਿੰਦੇ ਨੇ, ਜਿਹੜੇ ਇਸ ਤਰ੍ਹਾਂ ਲੋੜਵੰਦ ਬੱਚੇ ਹੈਗੇ ਨੇ ਜੀ। ਲੜਕੀ ਸਾਡੇ ਕੋਲ ਇੱਥੇ ਕਾਲਜ ਦੇ ਵਿੱਚ BCom ਦੀ ਸਟੂਡੈਂਟ ਹੈਗੀ ਹੈ ਜੀ, BCom second year ਦੀ, ਤੇ ਇਹਨੂੰ ਕਈ ਤਰ੍ਹਾਂ ਦੇ ਵਜ਼ੀਫੇ ਜਿਹੜੇ ਨੇ ਧਾਰਮਿਕ ਪ੍ਰੀਖਿਆ ਦੇ ਵਿੱਚੋਂ ਵੀ, ਅੰਮ੍ਰਿਤਧਾਰੀ ਵਜ਼ੀਫਾ ਵੀ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਵੀ ਇਹਨੇ ਵਜ਼ੀਫਾ ਜਿਹੜਾ ਆ ਉਹ ਅਪਲਾਈ ਕੀਤਾ ਹੋਇਆ। ਤੁਸੀਂ ਇਹਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫ਼ਾਰ ਵਿਮੈਨ ਝਾੜ ਸਾਹਿਬ ਵਿੱਚ BCom second year ਦੀ ਵਿਦਿਆਰਥਣ ਹਾਂ। ਮੈਨੂੰ ਜਿਹੜੇ ਸਟੂਡੈਂਟ ਫਾਈਨੈਂਸ਼ੀਅਲ ਤੌਰ ਤੇ ਵੀਕ ਹੈ, ਉਹਨਾਂ ਨੂੰ ਇਸ ਕਾਲਜ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਹੈ ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ, ਜਿੱਦਾਂ ਕਿ ਗੁਰਮਤਿ ਵਿਭਾਗ ਵੱਲੋਂ ਵਜ਼ੀਫਾ ਦਿੱਤਾ ਜਾਂਦਾ ਹੈ, ਐਜੂਕੇਸ਼ਨ ਪੰਜਾਬ ਪ੍ਰੋਜੈਕਟ ਵੱਲੋਂ ਅਤੇ ਅੰਮ੍ਰਿਤਧਾਰੀ ਵਜ਼ੀਫਾ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ ਤੇ ਇਸ ਕਾਲਜ ਵਿੱਚ ਬਹੁਤ ਸਾਰੀਆਂ ਜਿਹੜੀਆਂ ਧਾਰਮਿਕ ਗਤੀਵਿਧੀਆਂ ਆ ਉਹ ਵੀ ਕਰਵਾਈਆਂ ਜਾਂਦੀਆਂ ਹਨ।
ਆਰੇ ਕੋਰਸ ਜਿਹੜਾ ਫੈਸ਼ਨ ਡਿਜ਼ਾਈਨਿੰਗ ਕੋਰਸ ਡਿਪਾਰਟਮੈਂਟ ਹੈ, ਕਿਹੜੇ ਮਤਲਬ ਕੀ ਚੀਜ਼ਾਂ ਸਿਖਾਈ ਜਾਂਦੀਆਂ?
ਸਾਡੇ ਕੋਲ ਇੱਥੇ ਜੀ BSc fashion designing ਚੱਲ ਰਿਹਾ ਹੈ, PGDFD ਚੱਲ ਰਿਹਾ ਹੈ, post graduate diploma in fashion designing. So ਸਾਡੇ ਕੋਲ ਇਹ ਡਿਗਰੀ ਕਲਾਸਿਸ ਨੇ ਜੀ। ਤੇ ਇੱਥੇ ਅਸੀਂ ਫੈਸ਼ਨ ਡਿਜ਼ਾਈਨਿੰਗ ਦੇ ਅੰਡਰ ਜਿੰਨੇ ਵੀ ਸਬਜੈਕਟਸ ਹੈ ਉਹ ਟੀਚ ਕਰਦੇ ਆ ਅੰਡਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਸੋ ਇਹਦੇ ਅਕੋਰਡਿੰਗਲੀ ਅਸੀਂ ਬੱਚਿਆਂ ਨੂੰ ਸਟਿਚਿੰਗ, ਸਕੈਚਿੰਗ, ਐਮਬ੍ਰੋਇਡਰੀ, ਪੇਂਟਿੰਗਸ ਔਰ ਪ੍ਰਿੰਟਿੰਗ, ਸਾਰੀਆਂ ਟੈਕਨੀਕਸ ਨੇ ਜਿਹੜੀਆਂ ਬੇਸਿਕ ਟੈਕਨੀਕਸ ਤੋਂ ਲੈ ਕੇ ਐਡਵਾਂਸ ਟੈਕਨੀਕਸ ਤੱਕ ਸਾਰਾ ਜੋ ਐਜੂਕੇਟ ਕਰਦੇ ਹਾਂ ਜੀ।
ਤੇ ਲੜਕੀਆਂ ਕਿੰਨੇ ਕੁ ਪਿੰਡਾਂ ਦੀ ਆਉਂਦੀ ਹੈ ਜੇ ਗੱਲ ਕਰੀਏ ਲੋਕਲ ਆਪਣੇ ਇਸ ਕਾਲਜ ਦੇ ਵਿੱਚ ਪੜ੍ਹਨ, ਜਿਹੜਾ ਕੋਰਸ ਸਿੱਖਣ ਆਉਂਦੀ ਹੈ?
ਸਾਡੇ ਕੋਲ ਆਲੇ ਦੁਆਲੇ ਦੇ ਹੈਗੇ ਆ ਜੀ 200 250 ਜਿਹੜੇ ਨੀਅਰ ਅਬਾਊਟ ਪਿੰਡ ਪੈਂਦੇ ਨੇ, ਉੱਥੋਂ ਬੱਚੇ ਆਉਂਦੇ ਨੇ ਸਾਡੇ ਕੋਲ ਜੀ। ਤੇ ਇਹ ਲੜਕੀਆਂ ਲਈ ਬਹੁਤ ਅੱਛਾ ਹੈ ਸਾਡਾ ਜੋ ਕੋਰਸ ਹੈ, ਕਿਉਂਕਿ ਬੱਚਿਆਂ ਨੂੰ ਇਹ ਪੈਰਾਂ ਤੇ ਖੜਾ ਹੋਣ ਦੇ ਕਾਬਿਲ ਬਣਾਉਂਦਾ ਹੈ। ਸੋ ਸਕਿੱਲ ਕੋਰਸ ਹੈ ਜੀ।
10th plus 2 ਤੋਂ ਬਾਅਦ ਡਾਇਰੈਕਟ ਜਿਹੜੀ ਲੜਕੀ ਸਿੱਖ ਸਕਦੀ ਹੈ ਕੋਰਸ, ਕਿਉਂਕਿ ਉਸ ਤੋਂ ਪਹਿਲਾਂ ਕੋਈ ਹੋਰ ਸਟੱਡੀ ਕਰਨੀ ਪੈਂਦੀ ਹੈ?
ਪਲੱਸ 2 ਤੋਂ ਬਾਅਦ ਸਾਡੇ ਕੋਲ ਇੱਕ ਕੋਰਸ ਹੈ ਜੀ, ਜਿਹੜਾ ਤੁਸੀਂ 6 ਮੰਥ ਦਾ ਔਰ 1 ਇਅਰ ਦਾ ਕਰ ਸਕਦੇ ਹੋ। ਐਮਬ੍ਰੋਇਡਰੀ ਕੋਰਸਿਸ ਹੈ ਔਰ ਸਟਿਚਿੰਗ ਕੋਰਸਿਸ ਹੈ, ਬਟ ਜੇ ਤੁਸੀਂ ਡਿਗਰੀ ਕਰਨੀ ਹੈ, ਉਹਦੇ ਲਈ ਤੁਸੀਂ ਪਲੱਸ 2 ਤੋਂ ਬਾਅਦ ਜੋ ਹੈ ਉਹ ਗ੍ਰੈਜੂਏਸ਼ਨ BSc in fashion designing ਕਰ ਸਕਦੇ ਹੋ।
ਇਹ ਜਿਹੜਾ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਹੈ, ਇਹ ਕਿੰਨੇ ਮੰਥ ਦਾ ਟੋਟਲ?
ਜਿਹੜੇ ਸ਼ਾਰਟ ਟਰਮ ਕੋਰਸਿਸ ਨੇ ਜੀ, ਉਹ 6 ਮੰਥ ਦੇ, 1 ਇਅਰ ਦੇ ਹੈਗੇ ਆ, 3 ਮੰਥਸ ਦੇ ਵੀ ਹੈਗੇ ਆ ਸਾਡੇ ਕੋਲ। ਤੇ ਜਿਹੜੀ ਡਿਗਰੀ ਹੈ, ਉਹ BSc ਹੈ, ਉਹ 3 ਇਅਰਸ ਹੈ।
ਉਸ ਦੇ ਵਿੱਚ ਕੀ ਆਉਂਦਾ, ਰਿਕੁਆਇਰਮੈਂਟ ਕੀ ਹੁੰਦੀ ਹੈ?
ਪਲੱਸ 2 ਜੀ, ਪਲੱਸ 2 ਐਨੀ ਸਟਰੀਮ 50%।
ਸਰ, ਜਿੱਦਾਂ ਇੱਥੇ ਆਪਾਂ ਦੇਖ ਰਹੇ ਹਾਂ, ਆਪਣੇ ਕੋਲ ਊਸ਼ਾ ਦੀ ਜਿਹੜੀ ਇੰਡਸਟਰੀਅਲ ਮਸ਼ੀਨ ਹੈ, ਜਿਹਦੇ ਵਿੱਚ ਆਪਾਂ ਸਾਰੀ ਪੀਕੋ, ਬਟਨ ਹੋਲ ਜਿਹੜਾ ਹੈਗਾ, ਉਹ ਆਪਾਂ ਬੱਚੇ ਨੂੰ ਮਸ਼ੀਨ ਤੇ ਹੀ ਸਿਖਾ ਸਕਦੇ ਹਾਂ। ਇਹਦੇ ਵਿੱਚ ਹਰ ਤਰ੍ਹਾਂ ਦੇ ਜਿਹੜਾ ਡਿਜ਼ਾਈਨਸ ਹੈ, ਜਿਵੇਂ ਆਪਾਂ ਐਮਬ੍ਰੋਇਡਰੀ ਦਾ ਕੋਈ ਡਿਜ਼ਾਈਨ ਪਾਉਣਾ, ਉਹ ਵੀ ਆਪਾਂ ਇਹਦੇ ਤੇ ਈਜ਼ੀਲੀ ਪਾ ਸਕਦੇ ਹਾਂ। ਠੀਕ ਹੈ ਜੀ। ਨੈਕਸਟ, ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਦੇ ਤੇ ਆਪਣੀ ਜਿਹੜੀ ਹੈਗੀ ਹੈ ਮਸ਼ੀਨ ਐਮਬ੍ਰੋਇਡਰੀ ਹੈ। ਇਹਦੇ ਤੇ ਆਪਾਂ ਵੈਸੇ ਹੱਥ ਤੇ ਆਪਾਂ ਕਰੀਏ ਤਾਂ ਬਹੁਤ ਟਾਈਮ ਲੱਗ ਜਾਂਦਾ, ਬਟ ਇਹਦੇ 'ਚ ਆਪਾਂ ਕੀ ਹੈ, ਜਦੋਂ ਵੀ ਸਟਿਚਸ ਸਿਲੈਕਟ ਕਰਦੇ ਹਾਂ ਤਾਂ ਉਹ ਆਪਾਂ ਕੰਪਿਊਟਰਾਈਜ਼ਡ, ਇੱਧਰ ਤੋਂ ਮੈਂ ਤੁਹਾਨੂੰ ਸਾਹਮਣੇ ਤੋਂ ਦਿਖਾ ਰਹੀ ਹਾਂ, ਜਿਵੇਂ ਇੱਥੇ ਕੰਪਿਊਟਰ ਤੇ ਡਿਜ਼ਾਈਨ ਆ ਜਾਂਦਾ, ਠੀਕ ਹੈ। ਇੱਥੋਂ ਬੱਚੇ ਨੇ ਸਿਰਫ ਡਿਜ਼ਾਈਨ ਪਾ ਕੇ ਉਹਨੂੰ ਸਿਰਫ ਸਿਲੈਕਟ ਕਰਨਾ ਹੈ, ਤਾਂ ਇੱਥੋਂ ਮਸ਼ੀਨ ਔਨ ਹੋਏਗੀ ਤਾਂ ਆਪਣੇ ਆਪ ਉਹ ਜਿਹੜਾ ਡਿਜ਼ਾਈਨ ਹੈ ਬੱਚਾ ਸਿੱਖ ਲੈਂਦਾ। ਇਹਨੂੰ ਅਸੀਂ ਇਸ ਕਰਕੇ ਲੈ ਕੇ ਆਏ ਹਾਂ ਤਾਂ ਕਿ ਬੱਚਾ ਜਿਹੜਾ ਹੈਗਾ ਅੱਜ ਕੱਲ੍ਹ ਦੇ ਜਿਹੜੇ ਯੁੱਗ ਦੇ ਵਿੱਚ, ਠੀਕ ਹੈ, ਇੰਡਸਟਰੀਅਲ ਮਸ਼ੀਨਾਂ ਨਾਲ ਹੀ ਕਾਫੀ ਵਾਕਿਫ ਹੋ ਜਾਵੇ, ਤਾਂ ਕਿ ਹੱਥਾਂ ਜਿਹੜੀ ਕੰਮ ਕਰਦੇ ਆ ਉਹ ਈਜ਼ੀਲੀ ਬਹੁਤ ਸੌਖਾ ਹੋ ਜਾਵੇ।
ਨਾਲੇ ਜਲਦੀ ਕੰਮ ਹੋ ਜਾਂਦਾ।
ਜੀ। ਇਹ ਤੋਂ ਬਾਅਦ ਸਰ, ਜਿਵੇਂ ਆਪਣੇ ਕੋਲ ਇਹ ਨਿਟਿੰਗ ਮਸ਼ੀਨ ਹੈ, ਇਹ ਵੀ ਆਪਾਂ ਜਿਹੜੀ ਲਈ ਹੈਗੀ ਆ, ਇੰਡਸਟਰੀਅਲ ਮਸ਼ੀਨ ਲਈ ਹੈਗੀ ਹੈ। ਇਹਦੇ ਵਿੱਚ ਜਿੱਦਾਂ ਹੈਗੇ ਆਪਣੇ ਕੋਲ ਜਿਹੜੇ ਇਹ ਲੇਸਸ ਡਿਜ਼ਾਈਨ, ਡਬਲ ਡਿਜ਼ਾਈਨ, ਠੀਕ ਹੈ, ਇਹਦੇ ਵਿੱਚ ਕੇਬਲ ਡਿਜ਼ਾਈਨ, ਫਿਰ ਸਿੰਪਲ ਨਿਟਿੰਗ ਦੇ ਜਿਹੜੇ ਡਿਜ਼ਾਈਨਸ ਆ, ਉਹ ਸਾਰੇ ਆਪਾਂ ਇਹਦੇ ਤੇ ਆਪਾਂ ਕ੍ਰੀਏਟ ਕਰ ਸਕਦੇ ਹਾਂ। ਠੀਕ ਹੈ ਜੀ। ਜਿੱਦਾਂ ਇਹਦੇ ਵਿੱਚ ਵੀ ਬੱਚਿਆਂ ਨੂੰ ਆਪਾਂ ਵਰਕਸ਼ਾਪਸ ਵਗੈਰਾ ਵੀ ਦਿਵਾਉਂਦੇ ਹਾਂ ਤਾਂ ਕਿ ਬੱਚੇ ਜਿਹੜੇ ਇੰਡਸਟਰੀ ਦੇ ਵਿੱਚ ਵੀ ਵਧੀਆ ਸੈੱਟ ਹੋ ਸਕਣ ਤੇ ਆਪਣਾ ਜਿਹੜਾ ਹੈਗਾ ਮੁਨਾਫਾ ਖੱਟ ਸਕਣ ਇਹਦੇ ਤੋਂ ਬਾਅਦ।
ਇੱਕ ਵਿਦਿਆਰਥਣ ਹੈ, ਕਹਿੰਦੇ ਜੀ ਲਗਾਤਾਰ ਪਿਛਲੇ 3 ਸਾਲਾਂ ਤੋਂ ਟੌਪਰ ਰਹੇ ਨੇ। ਮੈਡਮ ਹੁਣ ਸਾਡੇ ਨਾਲ ਮੌਜੂਦ ਨੇ। ਸਹੀ ਗੱਲ ਹੈ ਮੈਡਮ ਜੀ, ਟੌਪਰ ਰਹੇ ਨੇ 3 ਸਾਲ ਤੋਂ?
ਬਿਲਕੁਲ ਸਰ, ਬਿਲਕੁਲ ਸਰ। ਇਹ ਲਗਾਤਾਰ ਤੀਸਰੀ ਵਾਰ ਇਹਨਾਂ ਨੇ ਯੂਨੀਵਰਸਿਟੀ ਪੱਧਰ ਤੇ ਮੱਲਾਂ ਮਾਰੀਆਂ ਹੋਈਆਂ ਨੇ ਤੇ ਹੁਣ ਵੀ ਸਾਡਾ ਜਿਹੜਾ ਰਿਜ਼ਲਟ ਹੈ, ਉਹਦੇ ਵਿੱਚ ਇਹਨਾਂ ਨੇ ਯੂਨੀਵਰਸਿਟੀ ਪੱਧਰ ਤੇ ਫੋਰਥ ਪੋਜੀਸ਼ਨ ਹਾਸਲ ਕੀਤੀ ਹੋਈ ਹੈ ਜੀ।
ਜੋ ਮੈਡਮ ਕਹਿ ਰਹੇ ਨੇ ਤੁਸੀਂ ਟੌਪਰ ਹੋ, ਕਿੰਨੀ ਕੁ ਮਿਹਨਤ ਹੈ ਟੀਚਰਾਂ ਦੀ ਜੇ ਗੱਲ ਕਰੀਏ?
ਸਭ ਤੋਂ ਜ਼ਿਆਦਾ ਮੈਨੇ ਟੀਚਰਸ ਦੀ, ਉਹ ਆਪਣੀ ਬਹੁਤ ਵਧੀਆ ਕੋਆਪਰੇਟਿਵ ਸਟਾਫ ਆ ਆਪਣਾ, ਮਿਸਿਸ ਸੁਖਨਪ੍ਰੀਤ ਤੇ ਹਰਪ੍ਰੀਤ ਮੈਮ ਸਾਡੇ ਹੈਗੇ ਨੇ, ਬਹੁਤ ਵਧੀਆ ਤਰੀਕੇ ਨਾਲ ਸਿਖਾਉਂਦੇ ਨੇ ਸਾਨੂੰ ਤੇ ਬਹੁਤ ਹੀ ਜ਼ਿਆਦਾ ਫਰੈਂਡਲੀ ਨੇ।
ਕਾਲਜ ਦੇ ਐਨਵਾਇਰਮੈਂਟ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਐਨਵਾਇਰਮੈਂਟ ਹੈ?
ਐਨਵਾਇਰਮੈਂਟ ਬਹੁਤ ਜ਼ਿਆਦਾ ਵਧੀਆ ਹੈ। ਪਹਿਲਾਂ ਹੀ ਦੱਸਿਆ ਕਿ ਟੀਚਰਸ ਬਹੁਤ ਹੀ ਜ਼ਿਆਦਾ ਫਰੈਂਡਲੀ ਨੇ। ਜੇ ਕਿਸੇ ਬੱਚੇ ਨੂੰ ਕੁਝ ਨਹੀਂ ਸਮਝ ਆਉਂਦਾ, ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕਰਦੇ ਨੇ।
ਸਾਡੇ ਕੋਲ ਇੱਥੇ BCA, PGDCA ਤੇ MSc IT ਦੇ ਜਿਹੜੇ ਕੋਰਸ ਨੇ ਉਹ ਕਰਵਾਏ ਜਾਂਦੇ ਨੇ ਤੇ ਸਾਡੇ ਕੋਲ ਜਿਹੜੇ 80+ ਨੇ ਉਹ BCA ਦੇ ਵਿੱਚ ਬੱਚੇ ਐਡਮਿਸ਼ਨ ਲੈਂਦੇ ਨੇ ਤੇ ਬੱਚੇ ਇੱਥੇ ਆਪਣਾ ਪ੍ਰੈਕਟੀਕਲ ਵਰਕ ਕਰਦੇ ਨੇ। ਜਿੱਦਾਂ ਸਾਡੇ ਕੋਲ ਕੰਪਿਊਟਰ ਲੈਬ ਵੀ ਹੈ, ਸਮਾਰਟ ਕਲਾਸਰੂਮ ਵੀ ਨੇ ਤੇ ਸੈਮੀਨਾਰ ਹਾਲ ਵੀ ਹੈ ਤੇ ਉੱਥੇ ਵੀ ਸਾਡੇ ਕੋਲ ਜਿਹੜੀਆਂ ICT screens ਨੇ ਤੇ ਸਾਡੇ ਸਟੂਡੈਂਟਸ ਇਹਨਾਂ ਨੂੰ ਯੂਜ਼ ਕਰਦੇ ਨੇ ਤੇ ਇੱਥੇ ਜਿਹੜਾ ਪ੍ਰੈਕਟੀਕਲ ਵਰਕ ਕਰਦੇ ਨੇ ਉਹ ਕੰਪਿਊਟਰ ਲੈਬ ਨਾਲੋਂ ਐਡਵਾਂਸ ਲੈਵਲ ਦੇ ਫੀਚਰਸ ਆ ਸਾਡੀ ICT lab ਦੇ ਵਿੱਚ ਜਿਹੜੇ ਮੌਜੂਦ ਨੇ, ਕਿਉਂਕਿ ਇਹ ਕੰਪਿਊਟਰਸ ਨੇ ਜਿਹੜੇ ਸਾਡੇ ਇਹ ਵੀ ਲੇਟੈਸਟ ਜਨਰੇਸ਼ਨ ਦੇ ਨੇ ਤੇ ਸਾਨੂੰ ਸੈਕਟਰੀ ਐਜੂਕੇਸ਼ਨ ਸਰਦਾਰ ਸੁਖਮਿੰਦਰ ਸਿੰਘ ਜੀ ਵੱਲੋਂ ਜਿਹੜੇ ਆ ਉਹਨਾਂ ਦੀ ਹੈਲਪ ਨਾਲ ਇਹ ਪ੍ਰੋਵਾਈਡ ਕੀਤੇ ਗਏ ਸੀ ਤੇ ਅਸੀਂ ਉਹਨਾਂ ਦੇ ਵੀ ਬਹੁਤ ਥੈਂਕਫੁਲ ਆ ਕਿ ਉਹਨਾਂ ਦੀ ਹੈਲਪ ਦੇ ਨਾਲ ਸਾਡੇ ਸਟੂਡੈਂਟਸ ਆ ਜਿਹੜੇ ਉਹ ਨਿਊ ਟੈਕਨੋਲੋਜੀ ਨੂੰ ਜਿਹੜਾ ਯੂਜ਼ ਕਰ ਪਾ ਰਹੇ ਨੇ। Thank
ਮੇਰਾ ਨਾਮ ਜਸਵੀਰ ਕੌਰ ਹੈ ਜੀ। ਮੈਂ ਅਸਿਸਟੈਂਟ ਪ੍ਰੋਫੈਸਰ ਪੰਜਾਬੀ ਤੇ ਇਸ ਕਾਲਜ ਵਿੱਚ ਕਈ ਸਾਲਾਂ ਤੋਂ ਪੰਜਾਬੀ ਪੜ੍ਹਾ ਰਹੀ ਹਾਂ ਜੀ। ਤੇ ਇਸ ਕਾਲਜ ਵਿੱਚ ਪਲੱਸ 1 ਤੋਂ ਲੈ ਗ੍ਰੈਜੂਏਸ਼ਨ ਪੱਧਰ ਤੱਕ ਜਿਹੜੀ ਲਾਜ਼ਮੀ ਪੰਜਾਬੀ ਤੇ ਇਲੈਕਟਿਵ ਪੰਜਾਬੀ ਪੜ੍ਹਾਈ ਜਾ ਰਹੀ ਹੈ ਤੇ MA Punjabi course ਵੀ ਚੱਲ ਰਿਹਾ ਜੀ।
ਤੇ ਮੈਡਮ, ਚੱਲ ਕੇ ਦਿਖਾਓਗੇ ਵੀ ਕਿਹੜੀ ਕਿਹੜੀ ਚੀਜ਼ਾਂ ਤਿਆਰ ਕੀਤੀ ਜਾਂਦੀ ਬੱਚਿਆਂ ਵੱਲੋਂ?
ਹਾਂਜੀ ਸਰ, ਹਾਂਜੀ। ਤੇ ਇਹ ਬੱਚਿਆਂ ਦੇ ਮਾਡਲ ਨੇ ਜੀ, ਆਪ ਬਣਾਏ ਨੇ ਐਤਕੀ ਇਹਨਾਂ ਨੇ। ਤੇ ਹਰ ਇੱਕ ਸਾਲ ਮਤਲਬ ਛੁੱਟੀਆਂ ਦੌਰਾਨ ਅਸੀਂ ਇਹਨਾਂ ਨੂੰ ਕੰਮ ਦਿੰਦੇ ਆ ਤੇ ਮਾਡਲ ਬੱਚੇ ਨੇ ਆਪਣੇ ਹੱਥੀਂ ਮਿੱਟੀ ਨਾਲ ਤਿਆਰ ਕੀਤੇ ਨੇ ਜੀ। ਆਹ ਦੇਖੋ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਜਿਹੜੇ ਪੁਰਾਤਨ ਜਿਹੜੀ ਚੱਕੀ ਹੈ ਆਟਾ ਪੀਸਣ ਵਾਲੀ, ਤੇ ਇਹ ਚੱਕੀ ਹੈ ਜੀ। ਤੇ ਅੱਗੇ ਫੇਰ ਮਾਡਲ ਹੀ ਹੈ ਪਿਆ ਜੀ। ਤੇ ਆਹ ਸਾਰੇ ਬੱਚਿਆਂ ਨੇ ਜਿਸ ਤਰ੍ਹਾਂ ਕਿ ਆਹ ਜਿਹੜੇ ਗੁੱਡੀਆਂ ਪਈਆਂ ਨੇ ਜੀ, ਇਹ ਬੱਚਿਆਂ ਨੇ ਆਪਣੇ ਹੱਥੀਂ ਆਪ ਤਿਆਰ ਕਰੀਆਂ ਨੇ ਜੀ।
ਬੱਚੇ ਆਪ ਤਿਆਰ ਕਰਦੇ ਆ?
ਹਾਂਜੀ, ਆਪ ਤਿਆਰ ਕਰਦੇ ਆ ਜੀ। ਤੇ ਬਾਕੀ ਜਿਹੜੇ ਗਹਿਣੇ ਨੇ, ਜੋ ਬਰਤਨ ਨੇ, ਇਹ ਸਾਰੇ ਬੱਚੇ ਆਪਣੇ ਘਰਾਂ ਚੋਂ ਜਿਹੜਾ ਪੁਰਾਣਾ ਸਮਾਨ ਆ ਇਹ ਆਪਣੇ ਘਰਾਂ ਚੋਂ ਲੈ ਕੇ ਆਉਂਦੇ ਨੇ ਜੀ।
ਠੀਕ ਹੈ ਜੀ।
ਤੇ ਸਾਡੇ ਮਤਲਬ ਇਹੀ ਹੈਗਾ ਵੀ ਸਾਰਾ ਜਿਹੜਾ ਪੁਰਾਤਨ ਸਮਾਨ ਆ ਇਕੱਠਾ ਕੀਤਾ ਜਾਵੇ ਵਿਭਾਗ ਵਿੱਚ।
ਇਕੱਠਾ ਕੀਤਾ ਜਾਵੇ।
ਹਾਂਜੀ।
ਤੇ ਜਿਹੜੇ ਭਗਤ ਨੇ, ਭਗਤਾਂ ਬਾਰੇ ਵੀ ਦੱਸਿਆ ਜਾਂਦਾ ਜੀ?
ਹਾਂਜੀ, ਜਿਹੜੀ ਭਗਤਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਹੈ ਜੀ, ਉਹਨਾਂ ਦੇ ਜਿਹੜੀ ਫੋਟੋ ਮਤਲਬ ਤਿਆਰ ਕਰਵਾਈਆਂ ਨੇ ਜੀ ਤੇ ਉਹ ਬੱਚਿਆਂ ਨੂੰ ਦੱਸਦੇ ਆ ਵੀ ਇਹਨਾਂ ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਜੀ। ਤੇ ਆਹ ਹਾਰ ਆ ਜੀ, ਅੱਗੇ ਇੱਧਰ ਹਾਰ ਆ ਜੀ, ਜਿਹਦੇ ਵਿੱਚ ਪਾਥੀਆਂ ਮਤਲਬ ਪਾ ਕੇ ਜਿਹੜਾ ਦੁੱਧ ਕੱਢ ਜਾਂਦਾ ਸੀ ਜੀ। ਹਾਂਜੀ, ਇਹ ਜੀ ਚਰਖਾ, ਹਾਂਜੀ, ਚਰਖਾ ਤੇ ਮਧਾਣੀ ਨੇ ਜੀ। ਤੇ ਬੱਚਿਆਂ ਨੂੰ ਇਹ ਵੀ ਦੱਸਿਆ ਜਾਂਦਾ ਚਰਖਾ ਕੱਤਣਾ ਕਿਵੇਂ ਆ, ਜਿਹੜੇ ਇਹਦੇ ਚਰਖੇ ਦੇ ਅੰਗ ਨੇ ਉਹ ਵੀ ਦੱਸੇ ਜਾਂਦੇ ਨੇ ਜੀ। ਤੇ ਬਾਕੀ ਜਿਹੜੇ ਮਧਾਣੀ ਆ ਉਹਦਾ ਵੀ ਅੰਗ ਵਗੈਰਾ ਦੱਸੇ ਜਾਂਦੇ ਨੇ, ਜਿਹੜੇ ਪਾਰਟ ਨੇ ਇਹਨਾਂ ਦੇ ਵੀ ਇਹ ਕੀ ਕੀ ਨੇ ਜੀ।
ਠੀਕ ਹੈ। ਤੇ ਨਾਲ ਦੀ ਨਾਲ ਦੂਜੀ ਸਾਈਡ ਦੇਖੀਏ, ਦੂਜੀ ਲਾਈਨ ਦੇ ਵਿੱਚ ਵੀ ਜਾਨਵਰਾਂ ਦੀਆਂ ਬਣਾਈਆਂ ਹੋਈਆਂ, ਮਿੱਟੀ ਦੇ ਨੇ ਜੀ?
ਹਾਂਜੀ, ਇਹ ਮਿੱਟੀ ਦੇ ਨੇ ਜੀ। ਇਹ ਸਾਡੇ ਬੱਚੇ ਯੂਥ ਫੈਸਟੀਵਲ ਵਿੱਚ ਜਿਹੜੇ ਫਸਟ ਸੈਕੰਡ ਪੋਜੀਸ਼ਨ ਆਈਆਂ ਹੋਈਆਂ ਨੇ ਜੀ, ਜਿਹੜੇ ਉਹਨਾਂ ਬੱਚਿਆਂ ਤਿਆਰ ਕੀਤੀਆਂ ਹੋਈਆਂ ਨੇ ਇਹ। ਤੇ ਬਾਕੀ ਇਹ ਵੀ ਮਾਡਲ ਬੱਚਿਆਂ ਨੇ, ਜਿਸ ਤਰ੍ਹਾਂ ਕਿ ਆਹ ਦੇਖਿਆ ਜਾਵੇ, ਇੱਕ ਇਹ ਪੁਰਾਣਾ ਘਰ ਹੈ ਤੇ ਇਹ ਨਵਾਂ ਘਰ, ਮਤਲਬ ਦੋਨਾਂ ਦਾ ਆਹ ਨਵਾਂ ਘਰ ਹੈ ਜੀ। ਹਾਂਜੀ, ਆਹ ਨਵਾਂ ਘਰ ਆ ਤੇ ਉਹ ਪੁਰਾਣਾ। ਤੇ ਜਿਵੇਂ ਪਹਿਲਾਂ ਦੀਵੇ ਜਗਦੇ ਹੁੰਦੇ ਸੀ ਤੇ ਫਿਰ ਲਾਈਟਾਂ ਨੇ ਜੀ। ਤੇ ਥੋੜਾ
ਜਿੱਦਾਂ ਆਪਣੇ ਤਿਉਹਾਰ ਹੋ ਗਏ, ਭੰਗੜਾ, ਗਿੱਧਾ, ਵਿਸਾਖੀ ਹੋ ਗਿਆ, ਮਤਲਬ ਕਿ ਉਹਨਾਂ ਦਾ ਵੀ ਇੱਕ ਬਣਾਇਆ ਹੋਇਆ ਸੀ।
ਹਾਂਜੀ, ਮੇਲੇ ਤਿਉਹਾਰ ਸਾਰੇ ਬੱਚੇ ਆਪਣੇ ਆਪ ਮਤਲਬ ਤਿਆਰ ਕਰਕੇ ਉਹਨਾਂ ਦੇ ਜਿਹੜੀਆਂ ਦੇਖੋ ਜੀ ਆਹ ਜਿਹੜੇ ਮੇਲੇ ਲੱਗਦੇ ਨੇ ਜੀ, ਮੁਕਤਸਰ ਦਾ ਮੇਲਾ ਜੀ ਹੈ ਨਾ, ਛਪਾਰ ਦਾ ਮੇਲਾ, ਸਾਰੇ ਉਹਨਾਂ ਨੇ ਆਪ ਤਿਆਰ ਕੀਤੇ ਹੋਏ ਨੇ ਜੀ।
ਸੈਂਪਲ ਤਿਆਰ ਕੀਤੇ। ਸਰ, ਜੇ ਗੱਲ ਕਰੀਏ, ਪ੍ਰੋਫੈਸਰ ਹੋ ਤੁਸੀਂ ਸਪੋਰਟਸ ਦੇ, ਕਿਹੜੀ ਕਿਹੜੀ ਖੇਡਾਂ ਖੇਡੀਆਂ ਜਾਂਦੀਆਂ ਇੱਥੇ?
ਹਾਂਜੀ, ਮੈਂ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਅਦਾਰਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲਦਾ ਹੈ। ਤੇ ਸਾਨੂੰ ਉਹਨਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਸਪੋਰਟਸ ਨੂੰ ਆਪਾਂ ਨੇ ਅੱਗੇ ਰੱਖਣਾ ਹੈ, ਕਿਉਂਕਿ ਸਾਡੀਆਂ ਬੱਚੀਆਂ ਖੇਡਣਗੀਆਂ ਤਾਂ ਆਪਣੇ ਜੀਵਨ ਦੇ ਵਿੱਚ ਅੱਗੇ ਵਧਣਗੀਆਂ। ਇਸ ਦੇ ਨਾਲ ਹੀ ਅਸੀਂ ਉਹਨਾਂ ਦੇ ਕਹੇ ਤੇ ਫੁੱਲ ਚੜਾਉਂਦੇ ਹੋਏ ਅਸੀਂ ਵੱਖ-ਵੱਖ ਪ੍ਰਕਾਰ ਦੀਆਂ ਖੇਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਹਿੱਸਾ ਦਿਵਾਉਂਦੇ ਹਾਂ, ਬੱਚਿਆਂ ਨੂੰ ਹਿੱਸਾ ਦਿਵਾਉਂਦੇ ਹਾਂ। ਇਸ ਦੇ ਵਿੱਚ ਸਾਡੀਆਂ ਵੇਟ ਲਿਫਟਿੰਗ ਦੀਆਂ ਬੱਚੀਆਂ, ਰੈਸਲਿੰਗ ਦੀਆਂ ਬੱਚੀਆਂ ਤੇ ਪੈਂਚਿੰਗ ਸਲਾਟ ਸਾਡੇ ਕੋਲ, ਵਾਲੀਬਾਲ ਚੱਲਦੀ ਹੈ ਸਾਡੇ ਕੋਲ, ਸਾਡੇ ਕੋਲ ਅਥਲੈਟਿਕਸ ਦੇ ਬੜੇ ਵਧੀਆ ਬੱਚੇ ਆ ਤੇ ਸਾਡੇ ਕੋਲ ਕਬੱਡੀ ਦੇ ਬੱਚੇ ਆ। ਇਹਨਾਂ ਵਿੱਚ ਅਸੀਂ ਖੇਡਾਂ ਦੇ ਵਿੱਚ ਖੇਡਦੇ ਹੋਏ ਪਿਛਲੇ 3 ਸਾਲਾਂ ਤੋਂ ਸਾਡੀ ਪੈਂਚਿੰਗ ਸਲਾਟ ਦੀ ਟੀਮ ਆ ਜਿਹੜੀ ਉਹ ਲਗਾਤਾਰ ਯੂਨੀਵਰਸਿਟੀ ਨੂੰ ਪੋਜੀਸ਼ਨਾਂ ਹਾਸਲ ਕਰਦੀ, ਫਸਟ ਪੋਜੀਸ਼ਨ ਹਾਸਲ ਕਰਦੀ ਹੋਈ ਉਸਨੇ ਯੂਨੀਵਰਸਿਟੀ ਟਰੋਫੀ ਜਿਹੜੀ ਤੀਜੇ ਸਾਲ 'ਚ ਆਪਣੇ ਨਾਮ ਪੱਕੇ ਤੌਰ ਤੇ ਪ੍ਰਾਪਤ ਕਰਕੇ ਆਪਣੇ ਕਾਲਜ ਦੇ ਵਿੱਚ ਰੱਖੀ ਆ ਤੇ ਕਾਲਜ ਦਾ ਨਾਮ, ਇਲਾਕੇ ਦਾ ਨਾਮ ਆ ਜਿਹੜਾ ਉਹ ਰੋਸ਼ਨ ਕੀਤਾ ਹੈ। ਇਸੇ ਪ੍ਰਕਾਰ ਇਹ ਸਾਡੇ ਕੋਲ ਹਰਮਨਦੀਪ ਬੱਚੀ ਆ ਸਾਡੀ, ਇਹ ਵੇਟ ਲਿਫਟਿੰਗ ਕਰਦੀ ਆ, ਇਹ ਕਾਲਜ ਲੈਵਲ ਤੋਂ ਯੂਨੀਵਰਸਿਟੀ ਲੈਵਲ ਤੇ ਖੇਡੀ ਹੈ ਤੇ ਇਸਨੇ ਆਪਣੀ ਪੋਜੀਸ਼ਨਾਂ ਹਾਸਲ ਕੀਤੀਆਂ ਜੀ।
ਕੀ ਨਾਮ ਹੈ ਜੀ ਆਪਣਾ?
ਹਰਮਨਜੋਤ ਕੌਰ।
ਠੀਕ ਹੈ, ਤੇ ਕਦੋਂ ਤੋਂ ਕਾਲਜ ਵਿੱਚ ਦਾਖਲਾ ਲਿਆ ਜੀ?
2 ਸਾਲ ਸਰ।
2 ਸਾਲ ਹੋ ਗਏ।
ਹਾਂਜੀ।
ਤੇ ਕਿਹੜੀ ਖੇਡ ਖੇਡਦੇ ਹੋ ਤੇ ਕਿੰਨੀ ਪੋਜੀਸ਼ਨ ਹਾਸਲ ਕੀਤੀ ਹੈ?
ਮੈਂ ਵੇਟ ਲਿਫਟਿੰਗ ਕਰਦੀ ਹਾਂ 2 ਸਾਲ ਤੋਂ ਝਾੜ ਸਾਹਿਬ ਕਾਲਜ 'ਚ ਤੇ ਮੈਂ ਕਈ ਮੈਡਲ ਪ੍ਰਾਪਤ ਕੀਤੇ ਨੇ ਤੇ ਅੱਗੇ ਹੁਣ ਮੇਰੇ ਰਹਿ ਗਿਆ ਜਿੰਨਾ ਵੀ ਟਾਈਮ ਹੈਗਾ ਤੇ ਮੈਂ ਨਾਲ ਦੀ ਨਾਲ ਪ੍ਰੈਕਟਿਸ ਕਰਦੀ ਹਾਂ ਤੇ ਅੱਗੇ ਵੀ ਮੈਡਲ ਹਾਸਲ ਕਰਾਂਗੀ।
ਸਪੋਰਟਸ ਵਾਲਾ ਟੀਚਰ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਜੇ ਗੱਲ ਕਰੀਏ?
ਸਪੋਰਟਸ ਟੀਚਰ ਦਾ ਕਾਫੀ ਸਾਡੇ ਨਾਲ ਮਤਲਬ ਹੈਗਾ ਸਹਿਯੋਗ ਹੈਗਾ ਤੇ ਇੱਥੇ ਸਾਡੇ ਕੋਚ ਵੀ ਆਉਂਦੇ ਨੇ ਸਾਨੂੰ ਟ੍ਰੇਨਿੰਗ ਦੇਣ ਤੇ ਵਧੀਆ ਪ੍ਰੈਕਟਿਸ ਹੁੰਦੀ ਹੈ ਸਾਡੀ।
ਐਨਵਾਇਰਮੈਂਟ ਵਧੀਆ ਪੂਰਾ ਕਾਲਜ?
ਹਾਂਜੀ, ਬਹੁਤ ਵਧੀਆ।
ਤੇ ਜਿੱਦਾਂ ਕਿਹਾ ਜਾਂਦਾ ਵੀ ਆਲੇ ਦੁਆਲੇ ਦੇ ਕਾਲਜਾਂ ਵਿੱਚ ਸਪੋਰਟਸ ਨਹੀਂ ਹੈਗੀ, ਤਾਂ ਜਿਹੜੀ ਲੜਕੀਆਂ ਨੇ ਇਸ ਕਾਲਜ ਦੇ ਵਿੱਚ ਦਾਖਲਾ ਲੈਂਦੀਆਂ।
ਹਾਂਜੀ, ਤੇ ਇੱਥੇ ਨਾ ਸਪੋਰਟਸ ਦਾ ਤੇ ਹੋਰ ਵੀ ਕਈ ਐਕਟੀਵਿਟੀਜ਼ ਹੁੰਦੀਆਂ ਨੇ। ਸਪੋਰਟਸ ਲਈ ਬਹੁਤ ਵਧੀਆ ਯੋਗਦਾਨ ਹੈਗਾ ਕਾਲਜ ਦਾ ਤੇ ਬੱਚੀਆਂ ਕਾਫੀ ਇੱਥੇ ਐਡਮਿਸ਼ਨ ਲੈਂਦੀਆਂ ਨੇ ਤੇ ਇਸ ਵਾਰ ਵੀ ਹੋਈ ਸਾਲ ਵੀ ਕਾਫੀ ਐਡਮਿਸ਼ਨਾਂ ਹੋਈਆਂ ਨੇ।
ਹਾਂਜੀ, ਕੀ ਨਾਮ ਹੈ ਜੀ?
ਸਿਮਰਨਜੀਤ ਕੌਰ।
ਠੀਕ ਹੈ ਜੀ, ਕਦੋਂ ਤੋਂ ਇੱਥੇ ਦਾਖਲਾ ਲਿਆ?
ਮੇਰਾ ਜੀ ਫਸਟ ਈਅਰ ਹੈ ਇੱਥੇ।
ਫਸਟ ਈਅਰ।
ਹਾਂਜੀ।
ਕਿਉਂ ਦਾਖਲਾ ਕਿਉਂ ਲਿਆ ਇਸੇ ਕਾਲਜ ਦੇ ਵਿੱਚ?
ਕਿਉਂਕਿ ਇੱਥੇ ਸਪੋਰਟਸ ਦਾ ਵਧੀਆ ਕੋਟਾ ਆ, ਇਸ ਕਰਕੇ ਇੱਥੇ ਕਬੱਡੀ ਦੀ ਵੀ ਟੀਮ ਹੈਗੀ ਆ। ਇਸ ਕਰਕੇ ਇੱਥੇ ਲਿੱਤਾ, ਹੋਰ ਕਾਲਜ ਦੇ ਵਿੱਚ ਹੈ ਨਹੀਂ ਗਾ ਸਪੋਰਟਸ ਦਾ ਜ਼ਿਆਦਾ ਕੰਮ। ਹਾਂਜੀ।
ਤੇ ਕਿਹੜੀ ਗੇਮ ਖੇਡਦੇ ਹੋ?
ਕਬੱਡੀ ਕਰਦੇ ਹਾਂ।
ਕਬੱਡੀ ਖੇਡਦੇ ਹੋ।
ਹਾਂਜੀ।
ਤੇ ਵਧੀਆ ਸਿਸਟਮ ਹੈ ਜੀ ਕਾਲਜ ਦਾ ਪੂਰਾ?
ਹਾਂਜੀ, ਬਹੁਤ ਵਧੀਆ ਮਾਹੌਲ ਆ ਬੱਚਿਆਂ ਵਾਸਤੇ, ਕੋਈ ਉਹ ਨਹੀਂ ਹੈਗਾ ਤੇ ਬੱਚੀਆਂ ਬੜੀਆਂ ਖੁੱਲ੍ਹ ਕੇ ਵਧੀਆ ਢੰਗ ਦੇ ਨਾਲ ਇੱਥੇ ਖੇਡਦੀਆਂ, ਪ੍ਰੈਕਟਿਸ ਕਰਦੀਆਂ, ਕੋਈ ਦਬਾਅ ਨਹੀਂ ਹੈਗਾ ਇਹਨਾਂ ਦੇ ਉੱਤੇ।
ਪੂਰਾ ਗਰਾਊਂਡ ਇੱਥੇ ਮੇਨਟੇਨ ਮਨ ਗੱਲ ਕਰੀਏ?
ਪੂਰੇ ਗਰਾਊਂਡ ਮੇਨਟੇਨ ਜਿਹੜੇ ਕਰਕੇ ਦਿੱਤੇ ਜਾਂਦੇ ਆ ਜੀ। ਸਾਨੂੰ ਜਦੋਂ ਮਹਿਸੂਸ ਹੁੰਦਾ ਅਸੀਂ ਜਿਹੜਾ ਬੱਚਾ ਹੈਗਾ ਸਾਡੇ ਕੋਲ ਗੇਮ ਨਹੀਂ, ਅਸੀਂ ਆਪ ਨਹੀਂ ਕਰਵਾ ਸਕਦੇ, ਉਸ ਅਸੀਂ ਕੋਚ ਸਾਹਿਬਾਨ ਆ ਜਿਹੜੇ ਬਾਹਰੋਂ ਬੁਲਾ ਕੇ ਉਹਨਾਂ ਦੀ ਵੀ ਪ੍ਰੈਕਟਿਸ ਆ ਜਿਹੜੀ ਬੱਚਿਆਂ ਨੂੰ ਕਰਵਾਈ ਜਾਂਦੀ ਹੈ।
ਕਿੰਨੇ ਬੱਚੇ ਸਟੂਡੈਂਟ ਜੀ ਸਪੋਰਟਸ ਦੀ ਗੱਲ ਕਰੀਏ?
ਸਾਡੇ ਕੋਲ ਲਗਭਗ 50-60 ਬੱਚੇ ਹੈਗੇ ਆ ਜਿਹੜੇ ਸਪੋਰਟਸ ਦੇ ਵਿੱਚ ਆਪਣੇ ਆਪ ਨੂੰ ਭਾਗ ਦਿਵਾਉਂਦੇ ਹਾਂ ਤੇ ਟੀਮਾਂ ਦੇ ਵਿੱਚ ਹਿੱਸਾ ਲੈ ਕੇ ਅੱਗੇ ਖੇਡਣ ਵਾਸਤੇ ਜਾਂਦੇ ਹਾਂ।
ਮਿਊਜ਼ਿਕ ਡਿਪਾਰਟਮੈਂਟ ਹੈ ਜਿਹੜਾ, ਇਹ ਐਕਚੁਅਲੀ ਗ੍ਰੈਜੂਏਸ਼ਨ ਦੇ ਵਿੱਚ ਮਿਊਜ਼ਿਕ ਇੱਕ ਇਲੈਕਟਿਵ ਸਬਜੈਕਟ ਹੈ ਬੱਚਿਆਂ ਲਈ। 3 ਸਾਲ ਬੱਚੇ ਪੜ੍ਹਦੇ ਆ ਉਹ ਸਬਜੈਕਟ ਤੇ ਉਸ ਤੋਂ ਇਲਾਵਾ ਇੱਕ ਮਲਟੀ ਡਿਸਪਲਿਨਰੀ ਕੋਰਸ ਹੈ ਜਿਹੜਾ, ਉਹ ਵੀ 3 ਸਮੈਸਟਰ ਚੱਲਦਾ ਹੈ। ਇੱਕ ਸੈਲਫ ਐਨਹਾਂਸਮੈਂਟ ਕੋਰਸ ਹੈ, ਉਹਦੇ ਅੰਦਰ ਵੀ ਪ੍ਰੈਕਟੀਕਲ ਜਿਹੜਾ ਸੰਗੀਤ ਹੈਗਾ ਉਹ ਕਰਾਇਆ ਜਾਂਦਾ ਹੈ ਤੇ ਉਹਦੇ ਵਿੱਚ ਬੱਚੇ ਰਾਗ ਵੀ ਸਿੱਖਦੇ ਨੇ, ਸਾਡਾ ਲੋਕ ਸੰਗੀਤ ਆ ਉਹ ਸਿੱਖਦੇ ਨੇ ਤੇ ਗੁਰਮਤਿ ਸੰਗੀਤ ਸਿੱਖਦੇ ਨੇ। ਤੇ ਇਹਦਾ ਇਹ ਫਾਇਦਾ, ਮਤਲਬ ਮੈਂ ਸੋਚਦੀ ਹੁੰਦੀ ਹਾਂ ਕਿ ਸੰਗੀਤ ਦਾ ਬੱਚਿਆਂ ਨੂੰ ਇੱਕ ਤਾਂ ਬੱਚਿਆਂ ਦੀ ਜਿਹੜੀ ਮਨ ਦੀ ਸ਼ਾਂਤੀ ਹੈ, ਉਹ ਉਹਨਾਂ ਨੂੰ ਮਿਲਦੀ ਹੈ। ਇੱਥੇ ਆ ਕੇ ਤੁਸੀਂ ਮਾਹੌਲ ਦੇਖ ਸਕਦੇ ਹੋ, ਹਨਾ।
ਧਾਰਮਿਕ ਚੀਜ਼ ਨਾਲ ਵੀ ਜੁੜਦੇ ਨੇ ਜੇ ਗੁਰਮਤਿ ਸੰਗੀਤ ਦੀ ਗੱਲ ਕਰੀਏ।
ਜੀ ਬਿਲਕੁਲ, ਕਿਉਂਕਿ ਬੱਚਿਆਂ ਨੂੰ ਅਸੀਂ ਸਦਾਚਾਰ ਸਿਖਾਉਣਾ ਹੈ ਤੇ ਗੁਰਬਾਣੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ ਤੇ ਜੇ ਅਸੀਂ ਉਹਨੂੰ ਸੰਗੀਤਮਈ ਢੰਗ ਨਾਲ ਉਸ ਚੀਜ਼ ਨੂੰ ਸਿੱਖ ਰਹੇ ਹਾਂ, ਸਮਝ ਰਹੇ ਹਾਂ, ਤਾਂ ਮੈਨੂੰ ਲੱਗਦਾ ਉਸ ਤੋਂ ਵਧੀਆ ਚੀਜ਼ ਕੁਛ ਨਹੀਂ ਹੋਏਗੀ ਹੋਰ, ਕਿਉਂਕਿ ਬੱਚਿਆਂ ਦਾ ਮਨ ਲੱਗਦਾ ਇਹਦੇ ਵਿੱਚ ਤੇ ਜੇ ਇੱਕ ਚੰਗੀ ਚੀਜ਼ ਤੁਹਾਡਾ ਮਨ ਲੱਗਦਾ, ਫਿਰ ਤੁਹਾਡਾ ਸਾਰਾ ਦਿਨ ਬਹੁਤ ਚੰਗਾ ਨਿਕਲਦਾ ਹੈ। ਤਾਂ ਇਸ ਤਰ੍ਹਾਂ ਬੱਚੇ ਇੱਥੇ ਆ ਕੇ ਬਹੁਤ ਖੁਸ਼ ਰਹਿੰਦੇ ਨੇ। ਪਲੱਸ ਜੇ ਆਪਾਂ ਅਕੈਡਮਿਕਲੀ ਦੇਖੀਏ ਤਾਂ ਸੰਗੀਤ ਜਿਹੜਾ ਵਿਸ਼ਾ ਹੈ, ਉਹਦੇ ਪੇਪਰ ਵੀ ਹੁੰਦੇ ਆ, ਥਿਊਰੀ ਵੀ ਹੈ, ਪ੍ਰੈਕਟੀਕਲ ਵੀ ਹੈ, ਤਾਂ ਬੱਚੇ ਪੇਪਰ ਵੀ ਦਿੰਦੇ ਆ। ਤਾਂ ਇਹ ਦੇਖਣ ਚ ਆਇਆ ਬੜੇ ਸਾਲਾਂ ਤੋਂ, ਮਤਲਬ ਜਦੋਂ ਤੋਂ ਮੈਂ ਇਸ ਕਾਲਜ 'ਚ ਆ, ਕਿ ਜਿਹੜੇ ਸਾਡੇ ਬੀਏ ਦੇ ਵਿੱਚ ਫਸਟ, ਸੈਕਿੰਡ, ਥਰਡ ਤਿੰਨ ਪੋਜੀਸ਼ਨ ਹੋਲਡਰ ਬੱਚੇ ਹੁੰਦੇ ਨੇ, ਉਹਨਾਂ ਚੋਂ ਮਿਊਜ਼ਿਕ ਵਾਲੇ ਬੱਚਿਆਂ ਦੀ ਪੋਜੀਸ਼ਨ ਜ਼ਰੂਰ ਹੁੰਦੀ ਹੈ, ਕਿਉਂਕਿ ਇਹ ਬੱਚੇ ਇੰਟੈਲੀਜੈਂਟ ਵੀ ਬਹੁਤ ਹੁੰਦੇ ਆ। ਉਹਦਾ ਇੱਕ ਕਾਰਨ ਹੈ ਕਿ ਜਦੋਂ ਤੁਸੀਂ ਗਾਉਣਾ ਹੈ, ਤੁਸੀਂ ਸਿੱਖਣਾ ਹੈ, ਤਾਂ ਤੁਸੀਂ ਆਪਣੀ ਕ੍ਰੀਏਟੀਵਿਟੀ ਵੀ ਦਿਖਾਉਣੀ ਹੈ, ਤੁਸੀਂ ਆਪਣਾ ਦਿਮਾਗ ਵਰਤਣਾ ਹੈ। ਤੇ ਅਕਸਰ ਆਪਾਂ ਸਮਝਦੇ ਹਾਂ ਕਿ ਵੀ ਉਹ ਤਾਂ ਗਾਉਣ ਵਜਾਉਣ 'ਚ ਹੀ ਹੈ, ਪਰ ਜਿਹੜੇ ਬੱਚੇ ਅਕੈਡਮਿਕਸ ਦੇ ਵਿੱਚ ਮਿਊਜ਼ਿਕ ਰੱਖਦੇ ਆ, ਉਹ ਬਹੁਤ ਇੰਟੈਲੀਜੈਂਟ ਹੁੰਦੇ ਆ। ਯੂਥ ਫੈਸਟੀਵਲਸ ਪਾਰਟਿਸਿਪੇਟ ਕਰਦੇ ਆ ਬੱਚੇ, ਬਹੁਤ ਸਾਰੇ ਇਵੈਂਟਸ ਪਾਰਟਿਸਿਪੇਟ ਕਰਦੇ ਆ। ਸ਼ਬਦ ਹੋ ਗਿਆ, ਲੋਕ ਗੀਤ ਹੋ ਗਿਆ, ਗੀਤ ਹੈ, ਲੰਮੀਆਂ ਹੇਕਾਂ ਵਾਲੇ ਗੀਤ, ਕਲੀ, ਕਵਿਸ਼ਰੀ, ਵਾਰ ਹੋ ਗਈ। ਸਾਡੇ ਕਿੰਨੀਆਂ ਵੰਨਗੀਆਂ ਨੇ ਸਾਡੇ ਸਮਾਜ ਦੇ ਵਿੱਚ, ਹੈ ਨਾ, ਜਿਹੜਾ ਸਾਡਾ ਸਾਹਿਤ ਹੈਗਾ ਉਹ ਜੁੜਿਆ ਇਹਦੇ ਨਾਲ। ਸੋ ਬੱਚੇ ਕਾਫੀ ਕੁਝ ਸਿੱਖਦੇ ਆ ਇਹਦੇ ਵਿੱਚ।
ਤੇ ਇਹ ਜਿੱਦਾਂ ਹੈ, ਕਿੰਨੇ ਕੁ ਬੱਚੇ ਨੇ ਆਪਣੇ ਕੋਲ ਜਿਹੜੇ ਇੱਥੇ ਸਿੱਖਣ ਆਉਂਦੇ ਨੇ?
ਕਾਫੀ ਬੱਚੇ ਆ ਜੀ। ਗ੍ਰੈਜੂਏਸ਼ਨ ਦੇ ਵਿੱਚ 50 ਦੇ ਕਰੀਬ ਬੱਚੇ ਆ। ਫਿਰ ਪਲੱਸ 1, ਪਲੱਸ 2 ਜਿਹੜਾ ਸਾਡੇ ਕੋਲ ਹੈਗੇ ਆ ਦੋ ਕਲਾਸਿਸ, ਉਹਨਾਂ ਦੇ ਵਿੱਚ ਵੀ ਬੱਚੇ ਆਰਟਸ ਦੇ ਵਿੱਚ ਹੈਗੇ ਆ। ਔਰ ਸਾਡੇ ਕੋਲ ਬੱਚਾ ਜਿਵੇਂ ਗੁਰਲੀਨ ਹੈ ਇੱਥੇ, ਇਹ ਬਹੁਤ ਸੋਹਣਾ ਹਾਰਮੋਨੀਅਮ ਵਜਾਉਂਦੀ, ਕੀਰਤਨ ਕਰਦੀ ਹੈ। ਉਹਦੇ ਨਾਲ ਉਹਦੀ ਸਿਸਟਰ ਹੈ, ਭਾਵੇਂ ਕਾਮਰਸ ਦੇ ਵਿੱਚ ਹੈ, ਪਰ ਉਹਨੂੰ ਵੀ ਸ਼ੌਂਕ ਹੈ। ਉਹ ਦੋਨੋਂ ਬੱਚੀਆਂ ਬਹੁਤ ਸੋਹਣਾ ਕੀਰਤਨ ਕਰਦੀਆਂ। ਇਸੇ ਤਰ੍ਹਾਂ ਗ੍ਰੈਜੂਏਸ਼ਨ ਦੇ ਵਿੱਚ ਬੱਚੇ, ਜੇ ਮੈਂ ਨਾਮ ਲੈਣ ਲੱਗੂੰਗੀ ਜ਼ਿਆਦਾ ਟਾਈਮ ਲੱਗ ਜਾਊਗਾ, ਬਹੁਤ ਸਾਰੇ ਬੱਚੇ ਆ ਸਾਡੇ ਕੋਲ ਇਸ ਤਰ੍ਹਾਂ ਦੇ।
ਮੈਂ ਆਰਤੀ ਰਾਣੀ, assistant professor commerce from Jhar Sahib college ਤੋਂ। ਤੇ ਸਾਡੇ ਕਾਲਜ ਦੇ ਵਿੱਚ ਬੀਕਾਮ ਦੀ ਕਲਾਸਿਸ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਚੱਲ ਰਹੀਆਂ ਨੇ। ਬੱਚਿਆਂ ਨੂੰ ਅੱਜ ਦੇ ਸਮੇਂ ਦੇ ਹਾਣੀ ਬਣਾਉਣ ਦੇ ਲਈ ਵਿਭਾਗ ਵੱਲੋਂ ਵੱਖ-ਵੱਖ ਐਕਟੀਵਿਟੀਆਂ ਕਰਵਾਈਆਂ ਜਾਂਦੀਆਂ ਨੇ, ਜਿਵੇਂ ਇੰਡਸਟਰੀ ਵਿਜ਼ਿਟ ਕਰਵਾਈ ਜਾਂਦੀ ਹੈ ਬੱਚਿਆਂ ਨੂੰ, ਟਾਈਮ ਟੂ ਟਾਈਮ ਅਸੀਂ ਬੈਂਕ ਵਿਜ਼ਿਟ ਲੈ ਕੇ ਜਾਂਦੇ ਹਾਂ। ਤੇ ਨਾਲ ਦੀ ਨਾਲ ਅੱਜ ਜੋ ਵਿਭਾਗ ਵੱਲੋਂ ਕਮਰਸ ਲੈਬ ਹੈ ਜਿਹੜੀ ਐਸਟੈਬਲਿਸ਼ ਕੀਤੀ ਗਈ ਹੈ, ਤਾਂ ਕਿ ਵਿਦਿਆਰਥੀਆਂ ਨੂੰ ਜੋ ਸਟਾਕ ਰਜਿਸਟਰ ਹੈ, ਕੈਸ਼ ਬੁੱਕ ਹੈ, ਉਹ ਕਿਵੇਂ ਹੈ ਜਿਹੜੇ ਉਹਨਾਂ ਨੇ ਮੇਨਟੇਨ ਕਰਨੇ ਆ, ਉਹ ਨਾਲ ਦੀ ਨਾਲ ਇਹਨਾਂ ਨੂੰ ਦੱਸਿਆ ਜਾਂਦਾ ਹੈ। ਤੇ ਇੱਕ ਜੋ ਅਸੀਂ ਬਿਜ਼ਨਸ ਹੱਬ ਬਣਾਈ ਹੋਈ ਹੈ, ਜਿਹਦੇ ਵਿੱਚ ਬੱਚਿਆਂ ਨੂੰ ਸੇਲ ਐਂਡ ਪਰਚੇਸ ਕਿਵੇਂ ਕਰਨਾ, ਉਹਦੀ ਨੌਲੇਜ ਹੈ ਜਿਹੜੀ ਦਿੱਤੀ ਜਾਂਦੀ ਹੈ।
ਹਾਂਜੀ।
ਤੇ ਨਾਲ ਦੀ ਨਾਲ ਜੋ ਬੀਕਾਮ ਤੀਜੇ ਦੀਆਂ ਜੋ ਵਿਦਿਆਰਥਣਾਂ ਹੈਗੀਆਂ, ਉਹਨਾਂ ਨੂੰ ਟੈਲੀ ਦੀਆਂ ਕਲਾਸਿਸ ਵੀ ਲਗਵਾਈਆਂ ਜਾਂਦੀਆਂ ਤਾਂ ਕਿ ਉਹਨਾਂ ਨੂੰ ਪ੍ਰੈਕਟੀਕਲੀ ਵੇ ਦੇ ਨਾਲ ਜਿਵੇਂ ਜੋ ਅਕਾਊਂਟਸ ਕਿਵੇਂ ਮੇਨਟੇਨ ਕਰਨੇ ਆ, ਉਹਨਾਂ ਦੀ ਜਿਹੜੀ ਨੌਲੇਜ ਹੈ ਦਿੱਤੀ ਜਾਂਦੀ।
ਕਿੰਨੇ ਟਾਈਮ ਦਾ ਕੋਰਸ ਹੁੰਦਾ ਜੇ ਗੱਲ ਕਰੀਏ?
ਟੈਲੀ ਦੇ ਸਰ ਵੈਸੇ 6 ਤੋਂ 6 ਮੰਥ ਦਾ ਵੀ ਕੋਰਸ ਹੈਗਾ ਤੇ ਨਾਲ ਦੀ ਨਾਲ ਅਸੀਂ ਤਾਂ ਇਹਨਾਂ ਨੂੰ ਈਅਰ ਵਾਈਜ਼ ਵੀ ਕਰਵਾਈ ਜਾ ਰਹੇ ਹਾਂ। ਹਾਂਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਫ਼ਾਰ ਵੂਮਨ ਝਾੜ ਸਾਹਿਬ ਦੇ ਵਿੱਚ ਸੰਤ ਬਾਬਾ ਪਿਆਰਾ ਸਿੰਘ ਜੀ ਦੇ ਨਾਮ ਤੇ ਜਿਹੜੀ ਇਹ ਲਾਇਬ੍ਰੇਰੀ ਇੱਥੇ ਮੌਜੂਦ ਹੈ। ਜੇ ਗੱਲ ਕਰੀਏ ਵੱਖ-ਵੱਖ ਕਿਤਾਬਾਂ ਇਤਿਹਾਸਕਾਰਾਂ ਦੀਆਂ, ਬਹੁਤ ਸਾਰੀਆਂ ਕਿਤਾਬਾਂ, ਹਜ਼ਾਰਾਂ ਹੀ ਕਿਤਾਬਾਂ ਜਿਹੜੀਆਂ ਇਸ ਲਾਇਬ੍ਰੇਰੀ ਦੇ ਵਿੱਚ ਮੌਜੂਦ ਨੇ। ਤੇ ਜਿਹੜੇ ਕਾਲਜ ਦੇ ਵਿੱਚ ਬੱਚੇ ਪੜ੍ਹਦੇ ਨੇ, ਬੜੇ ਸ਼ਾਂਤਮਈ ਮਾਹੌਲ ਦੇ ਨਾਲ, ਬੜੇ ਠਰਮੇ ਦੇ ਨਾਲ ਜੇ ਗੱਲ ਕਰੀਏ ਇਹਨਾਂ ਕਿਤਾਬਾਂ ਨੂੰ ਪੜ੍ਹ ਕੇ ਆਪਣੇ ਗਿਆਨ ਦੇ ਵਿੱਚ ਵਾਧਾ ਕਰਦੇ ਨੇ। ਕਿਤੇ ਨਾ ਕਿਤੇ ਬਹੁਤ ਵਧੀਆ ਇਨਵਾਇਰਮੈਂਟ ਹੈ ਇਸ ਕਾਲਜ ਦਾ।